ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਸਿਆਸੀ ਪ੍ਰੋਗਰਾਮ ਵਿਚਾਰ ਵਟਾਂਦਰਾ ਤੇ, ਜਿੱਥੇ ਅਸੀਂ ਪੰਜਾਬ ਦੀ ਸਿਆਸਤ ਤੇ ਭਖਦੇ ਮੁੱਦਿਆਂ ਤੇ ਗੱਲਬਾਤ ਕਰੀਦੀ ਹੈ ਅਤੇ ਸੱਚ ਦੀ ਤਲਾਸ਼ ਕਰਦੇ ਹਾਂ। ਅੱਜ ਦਾ ਮੁੱਦਾ ਹੈ ਜਿਸ ਤੇ ਆਪਾਂ ਗੱਲਬਾਤ ਕਰਾਂਗੇ ਕਿ ਸਨੌਰ ਹਲਕੇ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਨੇ। ਉਹਨਾਂ ਦੇ ਉੱਤੇ ਪੰਜਾਬ ਪੁਲਿਸ ਨੇ ਉਹਨਾਂ ਦੀ ਸਾਬਕਾ ਪਤਨੀ ਦੇ ਨਾਲ ਜੁੜੇ ਇੱਕ ਪੁਰਾਣੇ ਮਾਮਲੇ ਦੇ ਵਿੱਚ ਆਈਪੀਸੀ ਦੀ ਧਾਰਾ 376 ਦੇ ਅਧੀਨ ਕੇਸ ਦਰਜ ਕੀਤਾ ਹੈ ਤੇ ਪਠਾਣਮਾਜਰਾ ਨੇ ਇਸ ਨੂੰ ਰਾਜਨੀਤਿਕ ਸਾਜ਼ਿਸ਼ ਕਰਾਰ ਦਿੱਤਾ ਤੇ ਦੋਸ਼ ਲਗਾਇਆ ਕਿ ਆਪ ਦੀ ਦਿੱਲੀ ਟੀਮ ਅਤੇ ਪੰਜਾਬ ਵਿਜੀਲੈਂਸ ਨੇ ਸਰਕਾਰ ਦੀ ਆਲੋਚਨਾ ਕਰਨ ਦੇ ਕਰਕੇ ਉਹਨਾਂ ਨੂੰ ਫਸਾਇਆ ਹੈ ਤੇ ਉਹਨਾਂ ਦੇ ਹਲਕੇ ਦੇ ਵਿੱਚ ਹੜ੍ਹ ਪ੍ਰਬੰਧਨ ਦੀ ਅਣਦੇਖੀ ਅਤੇ ਸਰਕਾਰੀ ਅਧਿਕਾਰੀਆਂ ਤੇ ਚੁੱਕੇ ਗਏ ਸਵਾਲਾਂ ਨੇ ਪਾਰਟੀ ਦੇ ਅੰਦਰ ਅੰਤਰ ਵਿਰੋਧ ਨੂੰ ਹੋਰ ਡੂੰਘਾ ਕੀਤਾ ਹੈ ਤੇ ਇਸ ਮਾਮਲੇ ਨੇ ਵਿਰੋਧੀ ਧਿਰਾਂ ਨੂੰ ਵੀ ਸਰਕਾਰ ਦੇ ਉੱਤੇ ਨਿਸ਼ਾਨਾ ਸਾਧਣ ਦਾ ਇੱਕ ਮੌਕਾ ਦੇ ਦਿੱਤਾ, ਜਿਸ ਦੇ ਨਾਲ ਸਿਆਸੀ ਮਾਹੌਲ ਪੂਰਾ ਗਰਮਾਇਆ ਹੋਇਆ ਹੈ। ਤੇ ਇਹ ਸਾਰਾ ਘਟਨਾਕ੍ਰਮ ਸਿਆਸੀ ਚਾਲਬਾਜ਼ੀ, ਸਰਕਾਰੀ ਪ੍ਰਬੰਧ ਦੀਆਂ ਨੁਕਸਾਂ ਅਤੇ ਅੰਦਰੂਨੀ ਸਿਆਸੀ ਖਿੱਚੋਤਾਣ ਦੀ ਇੱਕ ਗੁੰਝਲਦਾਰ ਕਹਾਣੀ ਨੂੰ ਉਜਾਗਰ ਕਰਦਾ ਹੈ। ਇਸ ਵਿਵਾਦ ਦੀਆਂ ਜੜ੍ਹਾਂ, ਸੱਚਾਈ ਅਤੇ ਇਸ ਦੇ ਪਿੱਛੇ ਸਿਰਜੇ ਜਾ ਰਹੇ ਬਿਰਤਾਂਤ ਦੀ ਪੜਚੋਲ ਕਰਨਾ ਨਾ ਸਿਰਫ ਪੰਜਾਬ ਦੀ ਸਿਆਸੀ ਸਥਿਤੀ ਨੂੰ ਸਮਝਣ ਦੇ ਲਈ ਜ਼ਰੂਰੀ ਹੈ, ਸਗੋਂ ਇਹ ਵੀ ਦਰਸਾਉਂਦਾ ਹੈ ਕਿ ਕਿਵੇਂ ਸੱਤਾ ਦੀ ਖਿੱਚੋਤਾਣ ਅਤੇ ਜ਼ਿੰਮੇਵਾਰੀਆਂ ਦੀ ਜੁਨਾਮਰੀ ਜਨਤਕ ਮੁੱਦਿਆਂ ਨੂੰ ਹੋਰ ਪੇਚੀਦਾ ਬਣਾ ਸਕਦੀ ਹੈ। ਸੋ ਜੀ, ਇਸ ਮੁੱਦੇ ਦੀਆਂ ਪਰਤਾਂ ਖੋਲ੍ਹਣ ਅਤੇ ਸਿਆਸਤ ਦੇ ਇਸ ਗੰਭੀਰ ਖਬਰ ਦੀ ਤਹਿ ਤੱਕ ਜਾਣ ਦੇ ਲਈ ਇਸ ਮਸਲੇ ਤੇ ਅੱਜ ਆਪਾਂ ਕਰਾਂਗੇ ਗੱਲਬਾਤ ਤੇ ਇਸ ਮਸਲੇ ਤੇ ਵਿਚਾਰ ਚਰਚਾ ਕਰਨ ਦੇ ਲਈ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਰੌਸ਼ਨ ਖੈੜਾ ਜੀ। ਖੈੜਾ ਜੀ, ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜੀ ਰਹੋ।
ਖੈੜਾ ਸਾਹਿਬ, ਗੱਲ ਕਰੀਏ ਤਾਂ ਸਨੌਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਦੇ ਵੱਲੋਂ ਹੜ੍ਹਾਂ ਦੇ ਨਾਲ ਹੋਈ ਬਰਬਾਦੀ ਦਾ ਦੋਸ਼ ਵਿਭਾਗ ਸਕੱਤਰ ਕ੍ਰਿਸ਼ਨ ਕੁਮਾਰ ਸਿਰ ਦੇ ਮੜਨ ਤੇ ਬਾਅਦ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਦਿੱਲੀ ਦੀ ਦਖਲ ਅੰਦਾਜ਼ੀ ਦੇ ਕਾਰਨ ਮਜਬੂਰ ਮੁੱਖ ਮੰਤਰੀ ਕਹਿਣਾ, ਫਿਰ ਬਦਲੇ ਦੀ ਭਾਵਨਾ ਦੇ ਨਾਲ ਪਠਾਣਮਾਜਰਾ ਨੂੰ ਹਿਰਾਸਤ ਦੇ ਵਿੱਚ ਲੈਣਾ, ਫਿਰ ਉਸ ਤੋਂ ਬਾਅਦ ਦੇ ਵਿੱਚ ਉਹਦਾ ਨਾਟਕੀ ਢੰਗ ਦੇ ਨਾਲ ਫਰਾਰ ਹੋ ਜਾਣਾ, ਅਸਲ ਦੇ ਵਿੱਚ ਇਹ ਕੀ ਸਿਆਸੀ ਨਾਟਕ ਕੀ ਚੱਲ ਰਿਹਾ ਹੈ, ਤੁਹਾਨੂੰ ਕੀ ਲੱਗਦਾ ਇਹ?
ਦੇਖੋ, ਸਭ ਤੋਂ ਪਹਿਲੀ ਗੱਲ ਹੈ ਕਿ ਕਰਮ ਜੀ ਕਿ ਜਿਹੜੇ ਨਾ ਸਨੌਰ, ਪਟਿਆਲੇ ਦੇ ਸਨੌਰ ਹਲਕੇ ਤੋਂ ਵਿਧਾਇਕ ਨੇ ਸਰਦਾਰ ਹਰਮੀਤ ਸਿੰਘ ਪਠਾਣਮਾਜਰਾ, ਉਹਨਾਂ ਦੀ ਖੂਬਸੂਰਤੀ ਗੱਲ ਹੈਗੀ ਆ ਕਿ ਉਹ ਭਗਵੰਤ ਸਿੰਘ ਮਾਨ ਦੀ ਘਰ ਵਾਲੀ ਦੇ ਫੁੱਫੜ ਆ,
ਹਾਂਜੀ। ਹਾਂਜੀ, ਰਿਸ਼ਤੇਦਾਰੀ ਵੀ ਹੈ ਉਹਨਾਂ ਦੀ ਜੀ, ਹੂੰ
ਰਿਸ਼ਤੇਦਾਰੀ ਆ ਕਿ ਉਹ ਦੋਵਾਂ ਦੇ ਸਹੁਰੇ ਇੱਕੋ ਥਾਂ, ਜਿਹੜੀ ਪਠਾਨ ਮਾਜਰੇ ਦੀ ਘਰ ਵਾਲੀ ਦੀ ਭੂਆ ਲੱਗਦੀ ਹੈ ਘਰ ਵਾਲੀ ਦੀ, ਤੇ ਇਸ ਕਰਕੇ ਬੇਸ਼ੱਕ ਮਤਲਬ ਉਹ ਜਿੱਥੇ ਭਗਵੰਤ ਮਾਨ ਦੇ ਸਹੁਰੇ ਆ ਤੇ ਉੱਥੇ ਇਹਦੇ ਸਹੁਰੇ ਆ, ਤੇ ਉਸ ਪਿੰਡ ਨੂੰ ਜਾਂਦੀ ਸੜਕ ਟੁੱਟੀ ਹੋਈ ਆ, ਤੇ ਇਹ ਉਹ ਵੱਖਰੀਆਂ ਗੱਲਾਂ ਹੈਗੀਆਂ ਹਨਾ ਜੀ, ਕਿਉਂਕਿ ਸਹੁਰਿਆਂ ਨਾਲ ਕਿੰਨਾ ਕੁ ਹੁੰਦਾ ਵਿਚਾਰੇ ਦਾ ਜਾਂ ਫੁੱਫੜ ਦਾ ਫੜੰਗਾ ਹੀ ਹੁੰਦਾ ਤੇ ਇਸ ਕਰਕੇ ਮਤਲਬ ਇਹ ਗੱਲ ਹੈਗੀ ਰਿਸ਼ਤੇਦਾਰੀ 'ਚ ਬੜੀ ਇਹਨਾਂ ਦੀ ਗੂੜ੍ਹੀ ਗੱਲ ਹੈਗੀ ਆ, ਜਿਹਦੇ ਕਰਕੇ ਮਤਲਬ ਹੈ ਨਾ ਜਿਹੜੇ 92 MLA ਤੋਂ ਇਹਦਾ ਝੰਡੀ ਉੱਪਰ ਰਹੀ ਹੈਗੀ ਆ।
ਹੂੰ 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 ਜੀ। ਹੂੰ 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 ਹੂੰ
ਭਾਵੇਂ ਮੰਤਰੀ ਨਹੀਂ ਬਣਿਆ, ਲੇਕਿਨ ਇਹ ਮੰਤਰੀ ਤੋਂ ਘੱਟ ਨਹੀਂ ਸੀ, ਕਿਉਂਕਿ ਭਗਵੰਤ ਮਾਨ ਦਾ ਰਿਸ਼ਤੇਦਾਰ ਸੀਗਾ, ਭਗਵੰਤ ਮਾਨ ਦੇ ਬਹੁਤ ਨੇੜੇ ਸੀਗਾ, ਲੋਕਾਂ ਨੂੰ ਮੰਨਿਆ ਜਾਂਦਾ ਸੀਗਾ, ਪ੍ਰਸ਼ਾਸਨਿਕ ਅਧਿਕਾਰੀ ਮਤਲਬ ਉਹਨਾਂ ਦੀ ਹਾਂ 'ਚ ਹਾਂ ਮਿਲਾਉਂਦੇ ਸੀਗੇ, ਤੇ ਇਹਨੇ ਮਨਾਈਆਂ ਵੀ ਰੱਜ ਕੇ ਕੀਤੀਆਂ।
ਹੂੰ ਜੀ। ਹੂੰ ਹੂੰ
ਜਿਹੜੀ ਗੱਲ ਹੈਗੀ, ਜਿਹੜਾ ਕੇਸ ਪਾ ਰਿਹਾ ਨਾ, ਗੱਲ ਹੈਗੀ ਕਿ ਉਹਦੇ ਇਲੈਕਸ਼ਨ ਲੜਨ ਤੋਂ ਪਹਿਲਾਂ ਦਾ ਕੇਸ ਹੈਗਾ।
ਹੂੰ ਹੂੰ
ਮਤਲਬ ਇਹਨੇ ਦੋ ਵਿਆਹ ਕਰਵਾਏ ਸੀਗੇ, ਪਰ ਜਦੋਂ ਇਹਨੇ ਆਪਣੇ ਕਾਗਜ਼ ਭਰੇ ਆ, ਉਹਦੇ ਇੱਕ ਦਾ ਹੀ ਨਾਂ ਪਾਇਆ ਸੀਗਾ, ਜਿਹੜੀ ਗੁਰਪ੍ਰੀਤ ਦਾ ਹੀ।
ਜੀ ਜੀ ਜੀ
ਜਿਹੜੀ ਦੂਜੀ ਦਾ ਨਹੀਂ ਸੀ ਪਾਇਆ। ਬਾਅਦ ਚ ਰੌਲਾ ਪੈ ਗਿਆ। ਉਹ ਰੌਲਾ ਪੈਣ ਤੋਂ ਬਾਅਦਾਂ ਵੀ ਇਹ ਇਲੈਕਸ਼ਨ ਜਿੱਤ ਜਾਂਦਾ। ਭਾਵ ਕਿ ਲੋਕਾਂ ਦਾ ਨਾਇਕ ਹੀ ਹੈ।
ਹੂੰ ਬਿਲਕੁਲ।
ਠੀਕ ਹੈ ਨਾ ਜੀ?
ਜੀ, ਜੀ।
ਜੇ ਉਸ ਰੌਲਾ ਪੈਣ ਤੋਂ ਬਾਅਦ ਜਿਹੜੀ ਕਿਰਦਾਰ ਕੁਸ਼ੀ ਹੋਣ ਲੱਗੀ ਸੀ ਤੇ ਉਹਦੇ ਵਿੱਚ ਦੋਸ਼ੀ ਦੋਵੇਂ ਸੀ ਤੇ ਉਹ ਲੋਕਾਂ ਨੂੰ ਸਮਝ ਲੱਗੀ ਕਿ ਉਹ ਉਹਨੂੰ ਬਲੈਕਮੇਲ ਕਰਦੀ ਹੈਗੀ ਔਰਤ। ਠੀਕ ਆ? ਤੇ ਇਸ ਕਰਕੇ ਇਹਨੂੰ ਲੋਕਾਂ ਨੇ ਵੋਟਾਂ ਪਾਤੀਆਂ, ਇਹ ਲੋਕਾਂ ਦਾ ਹੀਰੋ ਰਿਹਾ। ਠੀਕ ਆ? ਫਿਰ ਉਸ ਜਿੱਤਣ ਤੋਂ ਬਾਅਦ ਫਿਰ ਕੇਜਰੀਵਾਲ ਸਾਹਿਬ ਨੂੰ ਗਲ ਨਾਲ ਵੀ ਲਾਉਂਦੇ ਆ। ਜਦੋਂ ਉਹਨੂੰ ਕੇਜਰੀਵਾਲ ਗਲ ਨਾਲ ਲਾ ਲੈਂਦੇ ਆ ਤੇ ਫਿਰ ਜਿਹੜੀਆਂ ਉਹ ਕੇਸ ਚੱਲਦੇ ਸੀਗੇ, ਉਹ ਫਾਈਲ ਹੋ ਜਾਂਦੇ ਆ। ਠੀਕ ਆ? ਹੁਣ ਜਦੋਂ ਹਾਲਾਤ ਕਿੱਥੋਂ ਪੈਦਾ ਹੋਏ ਆ ਕਿ ਨਿੱਕੀ ਜਿਹੀ ਗੱਲ ਤੋਂ ਪੈਦਾ ਹੋਏ ਕਿ ਪੰਜਾਬ 'ਚ ਹੜ੍ਹ ਆ ਗਏ। ਜਦੋਂ ਪੰਜਾਬ 'ਚ ਹੜ੍ਹ ਆ ਗਏ, ਹੜ੍ਹ ਆਉਣ ਤੋਂ ਬਾਅਦ ਉਹਨੇ ਦੇਖਿਆ ਕਿ ਜਿਹੜੀਆਂ ਸਾਡੇ ਪਟਿਆਲੇ ਦੀਆਂ ਜਿਹੜੀ ਏਰੀਏ ਦੀਆਂ ਟਾਂਗਰੀਆਂ ਹੈਗੀਆਂ ਜਾਂ ਨਦੀਆਂ ਨਾਲੇ ਹੈਗੇ ਆ, ਉਹਨਾਂ ਦੀ ਸਫਾਈ ਨਹੀਂ ਹੋਈ।
ਹੂੰ ਜੀ ਹਾਂਜੀ।
ਔਰ ਇਹ ਪੰਜਾਬ ਦੇ ਵਿੱਚ ਹੈਗਾ ਕਿ 25 ਮਾਰਚ ਨੂੰ ਵਿਧਾਨ ਸਭਾ ਦੇ ਵਿੱਚ ਜਿਹੜੇ ਮੰਤਰੀ ਗੋਇਲ ਹੈਗੇ ਆ ਇਸ ਵਿਭਾਗ ਦੇ, ਉਹਨਾਂ ਨੇ ਕਿਹਾ ਕਿ ਸਾਡਾ ਅਸੀਂ ਵੀ ਇੰਨੇ ਕਰੋੜ ਰੁਪਏ ਲਾਤਾ, ਖਰਚ ਕਰਤਾ, ਇਹ ਕੀਤਾ, ਉਹ ਕੀਤਾ। ਜਦ ਕਿ ਸੱਚ ਇਹ ਹੈਗਾ ਕਿ ਜਿਹੜਾ ਕੇਂਦਰ ਵੱਲੋਂ ਆਏ ਪੈਸੇ ਤੇ ਪੰਜਾਬ ਵੱਲੋਂ ਇਸ ਆਫਤ ਲਈ ਰੱਖੇ ਪੈਸੇ, 5 ਕਰੋੜ ਰੁਪਏ ਪਿਆ, 4 ਕਰੋੜ 75 ਲੱਖ ਪਿਆ, ਉਹ ਅਜੇ ਉਦਾਂ ਹੀ ਪਿਆ। ਉਹ ਕਿਤੇ ਪੰਜੀ ਖਰਚੀ ਨਹੀਂ ਕਿਤੇ।
ਹੂੰ ਹੂੰ ਹੂੰ
ਜਦ ਕਿ ਗੋਇਲ ਸਾਹਿਬ ਕਹਿੰਦੇ ਕਿ ਅਸੀਂ ਮਤਲਬ ਉਹਨਾਂ ਜਵਾਬ ਦਿੱਤਾ ਕਿ ਪੰਜਾਬ ਦੇ ਮੌਨਸੂਨ ਤੋਂ ਪਹਿਲਾਂ ਸਾਡੀ ਤਿਆਰੀ ਹੈਗੀ ਆ, ਹੜ੍ਹਾਂ ਦਾ ਮੁਕਾਬਲਾ ਕਰਾਂਗੇ।
ਹੂੰ ਹੂੰ ਹੂੰ
ਲੇਕਿਨ ਜੋ ਅੱਜ ਸਾਹਮਣੇ ਬਿੱਲੀ ਥੈਲਿਓਂ ਬਾਹਰ ਆਈ ਆ ਵੀ 1% ਵੀ ਕੰਮ ਨਹੀਂ ਹੋਇਆ।
ਬਿਲਕੁਲ ਬਿਲਕੁਲ।
ਹੁਣ ਜਦੋਂ ਲੋਕ ਸਵਾਲ ਕਰਦੇ ਆ ਪਠਾਨ ਮਾਜਰੇ ਨੂੰ ਜਾਂ ਪਠਾਨ ਮਾਜਰੇ ਵਰਗੇ ਹੋਰ ਵਿਧਾਇਕਾਂ ਨੂੰ, ਲੇਕਿਨ ਉਹ ਵਿਧਾਇਕਾਂ ਦੀ ਤੇ ਜੀਭਾਂ ਠਾਕੀਆਂ ਹੋਈਆਂ, ਉਹਦਾ ਜਿੱਪ ਲੱਗੀ ਹੋਈ ਮੂੰਹ ਤੇ। ਲੇਕਿਨ ਇਹਨੂੰ ਜਦੋਂ ਸਵਾਲ ਕਰਦੇ ਵੀ ਤੂੰ ਨੇੜਿਆਂ ਕੀ ਕੀਤਾ, ਹੁਣ ਉਹਦੇ ਵਿੱਚ ਇੱਕ ਦੇਖਿਆ ਕਿ ਅੱਜ ਭਗਵੰਤ ਮਾਨ ਸਾਹਿਬ ਨੂੰ ਵੀ ਇੱਕ ਮਜਬੂਰ ਮੁੱਖ ਮੰਤਰੀ ਕਹਿੰਦੇ ਆ। ਮਜਬੂਰ ਕਹ ਲਓ ਜਾਂ ਮਜ਼ਦੂਰ ਕਹ ਲਓ। ਲੇਕਿਨ ਉਹ ਮਜਬੂਰ ਇਦਾਂ ਕਿ ਅੱਜ ਪਹਿਲੀ ਵਾਰੀ ਹੋਇਆ ਕਿ ਕਿਸੇ ਸਟੇਟ ਦੇ ਉੱਤੇ ਕਿਸੇ ਹੋਰ ਸਟੇਟ ਦੇ ਸਾਬਕਾ ਮੁੱਖ ਮੰਤਰੀ ਜਾਂ ਮੰਤਰੀਆਂ ਦਾ ਕਬਜ਼ਾ ਹੋਵੇ। ਠੀਕ ਆ?
ਬਿਲਕੁਲ।
ਉਹ ਸੁਪਰੀਮੋ ਆ ਕਿਉਂਕਿ ਪਾਰਟੀ ਦੇ ਉਹਨਾਂ ਦਾ ਕਬਜ਼ਾ ਇਸ ਢੰਗ ਨਾਲ ਕਿ ਭਗਵੰਤ ਮਾਨ ਸਾਹਿਬ ਦੀ ਜਿਹੜੀ ਵਜ਼ਾਰਤ ਆ, ਉਹ ਵੀ ਉਹਨਾਂ ਦੇ ਆਖੇ ਨਹੀਂ ਗਈ। ਜਿਹੜੇ ਵਜ਼ੀਰ ਹੈਗੇ ਆ, ਵਜ਼ੀਰ ਵੀ ਮਤਲਬ ਇੰਨੇ ਯੋਗੇ ਨਹੀਂ ਗੇ ਕਿ ਉਹਨਾਂ ਦਾ ਫੈਸਲਾ ਵੀ ਕੋਈ ਹੋਰ ਕਰਦਾ ਕੋਈ। ਹੁਣ ਇਹ ਜਿਹੜਾ ਬੰਦਾ ਹੈਗਾ, ਇਹਨੇ ਦੇਖਿਆ ਕਿ ਇਹਨੇ ਜਰਦਾ ਆ ਰਿਹਾ, 2-3 ਸਾਲ ਲੰਘ ਗਏ ਆ, ਕਿੱਦਾਂ ਕਰਾਂ। ਇੱਕ ਉਹਨਾਂ ਨੇ ਇਲਜ਼ਾਮ ਲਾਇਆ ਸੀਗਾ ਕਿ ਸਾਡੇ ਕ੍ਰਿਸ਼ਨ ਕੁਮਾਰ ਜਿਹੜੇ ਸੈਕਟਰੀ ਹੈਗੇ ਆ, ਮਤਲਬ ਉਹ ਗੱਲ ਹੀ ਨਹੀਂ ਮੰਨਦੇ ਕਿਸੇ ਐਮਐਲਏ ਦੀ ਜਾਂ ਮੰਤਰੀ ਦੀ।
ਹੂੰ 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 ਹੂੰ
ਲੇਕਿਨ ਇਹ 'ਚ ਦੋ ਰਾਵਾਂ ਨਹੀਂ ਗਿਆ ਕਿ ਕ੍ਰਿਸ਼ਨ ਕੁਮਾਰ ਨੂੰ ਮੈਂ ਸਿੱਖਿਆ ਵਿਭਾਗ ਦੇਖਿਆ, ਹੀ is very dedicated, ਬੜਾ ਓਨੈਸਟ ਹੈਗੇ ਆ।
ਹੂੰ ਹੂੰ
ਸਾਰਾ ਕੁਝ ਕੰਮ ਉਹਨਾਂ ਦੀ ਉਂਗਲ ਨਹੀਂ ਉੱਠਦੀ ਕੋਈ ਵੀ। ਲੇਕਿਨ ਵਰਕਰ 18 ਘੰਟੇ ਆਪਣੇ ਡੈਡੀਕੇਟ ਕਰਦੇ ਹੈਗੇ ਆ। ਲੇਕਿਨ ਉਹਨਾਂ ਨੂੰ ਇੱਕ ਵਹਿਮ ਇਹ ਵੀ ਆ ਕਿ I am Z. ਇਹ ਵਹਿਮ ਹੈਗਾ ਕਿ ਮੈਂ ਆਖਰੀ ਸ਼ਬਦ ਆ, ਹੋਰ ਕਿਸੇ ਨੂੰ ਕੁਝ ਨਹੀਂ ਆਉਂਦਾ।
ਹੂੰ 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 ਈਗੋ ਆ ਯਾਨੀ ਕਿ, ਹੈ ਨਾ?
ਬਹੁਤ ਈਗੋ ਹੈਗੀ ਉਹਨਾਂ, ਪਰ ਈਗੋ ਕੀ, ਉਹਨਾਂ ਨੂੰ ਮਾਣ ਆ ਵੀ ਮੈਂ ਜੋ ਜਾਣਦਾ ਵਧੀਆ ਹੈਗਾ।
ਹੂੰ ਹੂੰ
ਉਸ ਤੋਂ ਬਿਨਾਂ ਉਹਨਾਂ ਨੇ ਸਿਰਫ ਮੁੱਖ ਮੰਤਰੀ ਜਾਂ ਮੁੱਖ ਮੰਤਰੀ ਦੇ ਉੱਪਰ ਬੈਠੇ ਹੈਗੇ, ਸੁਪਰ ਮੁੱਖ ਮੰਤਰੀ ਕੌਣ? ਕੇਜਰੀਵਾਲ ਸਾਹਿਬ।
ਕੇਜਰੀਵਾਲ।
ਉਹਨਾਂ ਦੀ ਕੇਜਰੀਵਾਲ ਨਾਲ ਗੱਲ ਆ, ਦੋਵੇਂ ਹਰਿਆਣੇ ਦੇ ਆ।
ਅੱਛਾ ਜੀ, ਠੀਕ ਹੈ।
ਠੀਕ ਹੈ ਨਾ? ਹੁਣ ਤੁਸੀਂ ਦੇਖਿਆ ਕਿ ਪਿਛਲੇ ਦਿਨ ਇੱਕ ਫੰਕਸ਼ਨ ਸੀਗਾ ਜਿੱਥੇ ਨਾ ਉਹ ਬੱਸਾਂ ਦੇਣੀਆਂ ਸੀਗੀਆਂ ਉਹਨਾਂ ਨੇ, ਐਂਬੂਲੈਂਸ ਦੇਣੀਆਂ ਸੀਗੀਆਂ, ਤੇ ਉਹਦੇ ਕੇਜਰੀਵਾਲ ਸਾਹਿਬ ਆਏ। ਜਿਹੜੇ ਸਾਡੇ ਡੀਜੀਪੀ ਨੂੰ ਫਿਕਰ ਕੇਜਰੀਵਾਲ ਦੀ ਰੱਖਿਆ ਦਾ ਸੀ, ਭਗਵੰਤ ਮਾਨ ਪਿੱਛੇ ਤੁਰੇ ਹੁੰਦੇ ਜਿੱਦਾਂ ਦਰਸ਼ਕ ਹੁੰਦੇ। ਮਤਲਬ ਇਹ ਦਰਜਾ ਦੱਸਿਆ ਡੀਜੀਪੀ ਨੇ ਵੀ ਭਗਵੰਤ ਮਾਨ ਦੇ ਮੁਕਾਬਲੇ ਕੇਜਰੀਵਾਲ ਦਾ ਦਰਜਾ ਕਿਹੜਾ ਹੈ। ਠੀਕ ਆ? ਇਹ ਹੁਣ ਜੱਗ ਜ਼ਾਹਰ ਆ, ਘਰ ਘਰ ਗੱਲ ਹੈਗੀ ਆ, ਲੋਕ ਕਹਿੰਦੇ ਆ, ਵਿਰੋਧੀ ਧਿਰਾਂ ਇਸ ਗੱਲ ਨੂੰ ਉਠਾ ਰਹੀਆਂ ਸੀਗੀਆਂ ਵੀ ਨਹੀਂ ਹੋ ਰਿਹਾ ਕੰਮ।
ਜੀ ਜੀ
ਇਹਨੇ ਇਸ ਗੱਲ ਨੂੰ ਉਠਾਇਆ, ਇਹਨੇ ਚੱਕਿਆ ਜਦੋਂ ਚੱਕਣ ਤੋਂ ਬਾਅਦ ਇਹਨੇ ਮਤਲਬ ਜਦੋਂ ਗੱਲ ਕੀਤੀ ਹੈਗੀ ਆ ਕਿ ਉਹਨੇ ਮਤਲਬ ਬਹੁਤ ਜ਼ਿਆਦਾ ਕੰਮ ਕੀਤਾ, ਕਿ ਦੱਸਿਆ ਮੈਨੂੰ ਕਿੱਥੇ ਪੈਸੇ ਖਰਚੇ ਆ।
ਜੀ।
ਕਹਿੰਦੇ ਉਹਨੇ ਕੰਮ ਖਰਾਬ ਕੀਤਾ, ਸਾਨੂੰ ਲੋਕਾਂ ਨੂੰ ਉਜਾੜਤਾ, ਉਜਾੜਤਾ। ਅੱਜ ਕਹਿੰਦੇ ਲੋਕਾਂ ਨੂੰ ਬੋਲਣਾ, ਮੈਂ ਬੋਲਿਆ, ਕਹਿੰਦਾ ਮੇਰੀ ਜ਼ਮੀਰ ਜਾਗੀ ਆ, ਮੈਂ ਨਹੀਂ ਆਪਣੀ ਜ਼ਮੀਰ ਨੂੰ ਸੜਾ ਸਕਦਾ ਹੁਣ ਜਦੋਂ ਦੂਏ ਦਿਨ ਹੀ ਉਹਨਾਂ ਨੇ ਕਹਿੰਦਾ ਮੈਨੂੰ ਉਹ ਬਾਅਦ 'ਚ ਦਬਕਾ ਮਾਰਿਆ ਦੀਪਕ ਚੌਹਾਨ ਨੇ, ਜਿਹੜੇ ਦਿੱਲੀ ਤੋਂ ਉਹਨਾਂ ਦੇ ਲੀਡਰ ਹੈਗੇ, ਉਹਨਾਂ ਨੇ ਕਿਹਾ ਵੀ ਤੂੰ ਕੀ ਕਰ ਰਿਹਾ ਹੈ, ਤੂੰ ਸਰਕਾਰ ਦੇ ਖਿਲਾਫ, ਤੈਨੂੰ ਪਤਾ ਕਿਵੇਂ ਜਾ ਭੁਗਤਣਾ ਪਊਗਾ।
ਜੀ।
ਉਹ ਕਹਿੰਦਾ ਜੋ ਮਰਜ਼ੀ ਕਰ ਦਿਓ, ਮੈਨੂੰ ਫਾਂਸੀ ਲਾ ਦਿਓ, ਗੋਲੀ ਮਾਰ ਦਿਓ, ਹੈਨਾ ਵੀ ਮੈਂ ਤਾਂ ਸੱਚ ਬੋਲਣਾ, ਮੈਂ ਪੰਜਾਬ ਦੇ ਹੱਕ 'ਚ ਖੜਨਾ।
ਜੀ, ਜੀ ਜੀ ਜੀ।
ਉਹਨੇ ਫੇਰ ਉਹ ਵਿੱਚ ਇਹ ਵੀ ਕਹਿ ਰਿਹਾ, ਇਹਨੂੰ ਕਹਿ ਰਿਹਾ, ਭਗਵੰਤ ਮਾਨ ਸਾਹਿਬ ਨੂੰ ਕਹਿ ਰਿਹਾ ਵੀ ਭਗਵੰਤ ਮਾਨ ਸਾਹਿਬ ਆਪਣੀ ਹੋਂਦ ਨੂੰ ਸਵੀਕਾਰੋ, ਆਪਣੀ ਹੋਂਦ ਤੇ ਪਹਿਰਾ ਦੇਵੋ, ਤੁਸੀਂ ਨਿਕਲ ਕੇ ਬਾਹਰ ਹੋ, ਇਹਨਾਂ ਦੀ ਜੁੰਗਲ ਚੋਂ ਬਾਹਰ ਆ ਜਾਓ ਤੇ ਪੰਜਾਬ ਤੁਹਾਡੇ ਨਾਲ ਖੜਾ, ਨਹੀਂ ਤੇ ਜਿਹੜੀ ਪੰਜਾਬ ਨੇ ਕੁਰਸੀ ਦਿੱਤੀ ਆ, ਪੰਜਾਬ ਨੇ ਦੂਜੀ ਕੁਰਸੀ ਤੇ ਨਹੀਂ ਬੈਠਣਾ।
ਬਿਲਕੁਲ ਬਿਲਕੁਲ,
ਹਾਲਾਤ ਇਹ ਮਾੜੇ ਹੈਗੇ ਔਰ ਇਹ ਦੁਨੀਆ ਜਾਣਦੀ ਆ। ਅੱਜ ਹਾਲਾਤ ਇਹੀ ਹੈ ਪੰਜਾਬ ਦੇ ਵਿੱਚ, ਵਿਰੋਧੀ ਧਿਰਾਂ ਵੀ ਕਰੀਆਂ, ਦੂਜੀਆਂ ਵੀ ਕਰੀਆਂ। ਔਰ ਸੁਖਪਾਲ ਖਹਿਰੇ ਨੇ ਵੀ ਜਦੋਂ ਇਹ ਗੱਲ ਕੀਤੀ ਸੀ ਨਾ, ਪਠਾਨ ਮਾਜਰੇ ਬਾਰੇ ਗੱਲ ਕੀਤੀ ਸੀ, ਪਠਾਨ ਮਾਜਰਾ ਸੁਖਪਾਲ ਖਹਿਰੇ ਦੇ ਵੀ ਖਿਲਾਫ ਬੋਲਿਆ ਸੀਗਾ।
ਹਾਂਜੀ।
ਤੇ ਉਹਨੇ ਅੰਕੜੇ ਪੇਸ਼ ਕਰਤੇ ਸੀ। ਅੱਜ ਦੀ ਜਿਹੜੇ ਅੱਜ ਅੰਕੜੇ ਪਠਾਨ ਮਾਜਰਾ ਪੇਸ਼ ਕਰ ਰਿਹਾ, ਅੰਕੜੇ ਉਹ ਵੀ ਪੇਸ਼ ਕਰ ਚੁੱਕੇ ਆ। ਇਹਦਾ ਮਤਲਬ ਵਿਰੋਧੀ ਧਿਰਾਂ ਦੀ ਗੱਲ ਸਿੱਧੀ ਹੋ ਗਈ ਆਓ ਵੀ ਰਿਸ਼ਤੇਦਾਰ ਆਪਸ ਵਿੱਚ।
ਜੀ। ਹਾਂਜੀ।
ਲੇਕਿਨ ਗੱਲ ਹੈਗੀ ਆ ਕਿ ਅੱਜ ਜੇ ਉਹ ਆਪਣੇ ਸਾਂਢੂ ਕੋਲ ਗਿਆ, ਕਰਨਾਲ ਦੇ ਨਾਲ ਪਿੰਡ ਹੈਗਾ, ਉਹਦੇ ਸਾਂਢੂ ਦਾ ਉੱਥੋਂ ਸਰਪੰਚ ਹੈਗੇ ਤੇ ਉਹ ਗੁਰਨਾਮ ਸਿੰਘ ਲਾਡੀ ਉਹਦਾ ਨਾਂ, ਉਹਦੇ ਘਰ ਬੈਠੇ ਆ ਤੇ ਉੱਥੇ ਪੁਲਿਸ ਪੈ ਜਾਂਦੀ ਹੈ ਉੱਥੋਂ ਦੀ ਕਰਨਾਲ ਦੀ।
ਹਾਂਜੀ, ਜੀ, ਜੀ ਜੀ ਜੀ।
ਜਦੋਂ ਪੁਲਿਸ ਪੈ ਗਈ ਆ, ਉਹਨਾਂ ਨੂੰ ਚਾਹ ਪਾਣੀ ਛਕਦੀ ਆ ਤੇ ਦੂਜੇ ਰਸਤੇ ਨਿਕਲ ਜਾਂਦੇ ਕਹਿੰਦੇ।
ਜੀ ਹਾਂਜੀ।
ਬੇਸ਼ੱਕ ਰੌਲਾ ਪਿਆ ਕਿ ਉੱਥੇ ਪੱਥਰਬਾਜੀ ਹੋਈ, ਗੋਲੀ ਚੱਲੀ, ਕੁਝ ਨਹੀਂ ਹੋਇਆ। ਇਸ ਸਟੋਰੀ ਬਣਾਈ ਆ, ਕੋਈ ਇਦਾਂ ਦੀ ਗੱਲ ਨਹੀਂ ਹੋਈ। ਪੁਲਿਸ ਨੇ ਵੀ ਰੱਦ ਕਰਤਾ ਵੀ ਗੋਲੀ ਨਹੀਂ ਚੱਲੀ, ਮਤਲਬ ਅਫਵਾਹ ਉਡਾਈ ਹੈਗੀ ਆ।
ਜੀ।
ਹੁਣ ਗੱਲ ਹੈਗੀ ਆ ਕਿ ਬੜੀ ਪੋਲੀਟੀਕਲ ਗੱਲ ਹੈਗੀ ਆ ਕਿ ਇੱਕ ਪਾਸੇ ਹੜ੍ਹਾਂ ਦੇ ਸਵਾਲ ਉੱਠ ਰਹੇ ਹੋਣ, ਦੂਜੇ ਪਾਸੇ ਲੋਕਾਂ ਦੀ ਜ਼ੁਬਾਨ ਤੇ ਪਠਾਨ ਮਾਜਰਾ ਆ ਜਾਵੇ, ਹਨਾ, ਲੋਕਾਂ ਦਾ ਧਿਆਨ ਹੋਰ ਪਾਸੇ ਲਿਆਉਣ ਦਾ ਤਰੀਕਾ ਵੀ ਹੋਵੇ, ਪਰ ਆਪਣੀ ਬੇਇੱਜ਼ਤੀ ਕਰਾ ਕੇ ਕਰਿਆ, ਪਰ ਇਸ ਗੱਲ ਦਾ ਖਿਆਲ ਨਹੀਂ ਕਰਦੇ।
ਬਿਲਕੁਲ ਜੀ,
ਇਹਨਾਂ ਨੇ ਜਦੋਂ ਵੀ ਆਪਣਾ ਨਾ ਇੱਕ ਰਿਸ਼ਵਤਖੋਰ ਟੰਗਿਆ ਹੈਗਾ ਆਪਦੀ ਸਰਕਾਰ ਦਾ, ਉਦੋਂ ਇਹ ਨਹੀਂ ਕਿ ਰਿਸ਼ਵਤਖੋਰ ਟੰਗਿਆ ਹੈਗਾ, ਇਹ ਕਿਹਾ ਕਿ ਅਸੀਂ ਚੰਗੇ ਪਾਸੇ ਚੱਲ ਰਹੇ ਹੈਗੇ। ਹੁਣ ਇਹਨਾਂ ਦੀ ਪਾਰਟੀ ਦੇ ਹੀ ਜਿਹੜੇ ਮੁੱਖ ਨੇਤਾ ਹੈਗੇ, ਜਿਹੜੇ ਮਤਲਬ ਦੁੱਧ ਧੋਤੇ ਹੈਗੇ, ਬੜੇ ਕੱਲ ਬੋਲ ਰਹੇ ਸੀਗੇ, ਹਨਾ ਤੇ ਉਹ ਕਹਿੰਦੇ ਵੀ ਅਸੀਂ ਉਹਨੂੰ ਸਜ਼ਾ ਮਿਲੂਗੀ ਜਿਹੜੀ ਕੰਮ ਕੀਤਾ ਉਹਨੇ।
ਜੀ,
ਉਹਨੇ ਉਹ ਤੇ ਪਰਚਾ ਪਹਿਲਾਂ 2 ਦਿਨ ਪਰਚਾ ਪਹਿਲਾਂ ਕਿਹਨੇ ਕੀਤਾ? ਤੁਸੀਂ ਕੀਤਾ ਤੁਸੀਂ ਕਰਾਇਆ।
ਜੀ,
ਉਹਦੇ ਬੋਲਣ ਤੋਂ ਬਾਅਦ ਵੀ ਤੁਸੀਂ ਹੁਣ ਤੇ ਚੁੱਪ ਕਰਨ ਦੀ ਉਹਨੂੰ ਦਿੱਤੀ ਹੈਗੀ ਆ। ਹੁਣ ਉਹਨੂੰ ਰੂਪੋਸ਼ ਕੀਤਾ ਗਿਆ, ਇਹ ਸਾਜ਼ਿਸ਼ ਹੈ। ਉਹ ਲੁਕਿਆ ਨਹੀਂ ਗਿਆ, ਭੱਜਿਆ ਨਹੀਂ ਗਿਆ। ਉਹਨੂੰ ਰੂਪੋਸ਼ ਤਾਂ ਕੀਤਾ ਗਿਆ ਤਾਂ ਕਿ ਉਹ ਖਾਮੋਸ਼ ਹੋ ਜਾਵੇ।
ਸਹੀ ਹੈ ਜੀ।
ਉਹਨੂੰ ਖਾਮੋਸ਼ ਕਰਨ ਲਈ ਰੂਪੋਸ਼ ਕੀਤਾ ਗਿਆ, ਉਹ ਇੱਕ ਸਰਕਾਰ ਦੀ ਸਾਜ਼ਿਸ਼ ਹੈਗੀ ਆ।
ਸਹੀ ਹੈ ਜੀ।
ਔਰ ਇਹ ਗੱਲ ਬੜੀਆਂ ਤਰ੍ਹਾਂ ਤੋਂ ਆ ਰਹੀ ਹੈਗੀ ਆ ਕਿ ਇਸ ਭਗਵੰਤ ਮਾਨ ਸਾਹਿਬ ਨੇ ਆਪ ਹੀ ਕੀਤਾ ਕਰਵਾਇਆ। ਜਿਹੜੀ ਉਹ ਸਕ੍ਰਿਪਟ ਪੜ੍ਹਦਾ ਸੀਗਾ ਪਠਾਨ ਮਾਜਰਾ, ਉਹ ਭਗਵੰਤ ਮਾਨ ਦਿੱਤੀ ਹੋਈ ਪੜ੍ਹ ਰਿਹਾ। ਠੀਕ ਆ ਕਾਰਨ ਕੀ ਆ ਕਿ ਰਿਸ਼ਤੇਦਾਰੀ ਵੀ ਆ, ਤੇ ਭਗਵੰਤ ਮਾਨ ਸਾਹਿਬ ਨੂੰ ਇਸ ਗੱਲ ਦਾ ਅਹਿਸਾਸ ਹੈ ਕਿ ਮੈਂ ਇੱਕ ਮਜਬੂਰ ਮੁੱਖ ਮੰਤਰੀ ਬਣ ਕੇ ਨਹੀਂ ਰਹਿਣਾ।
ਜੀ।
ਠੀਕ ਹੈ ਨਾ? ਤੇ ਉਹਨੇ ਦਿੱਲੀ ਵਾਲਿਆਂ ਦੇ ਖਿਲਾਫ ਬਗਾਵਤ ਕਰਨ ਦਾ ਢੰਗ ਇਹ ਹੈਗਾ ਕਿ ਹੁਣ ਆਉਣ ਵਾਲੇ ਦਿਨਾਂ 'ਚ ਮੈਨੂੰ ਲੱਗਦਾ ਕਿ ਦੇਵ ਮਾਨ ਵੀ ਤੇ ਹਨਾ, ਤੇ ਜਾਂ ਬਾਜੀਗਰ ਸਾਹਿਬ ਵੀ, ਕੁਲਵੰਤ ਬਾਜੀਗਰ ਵੀ, ਉਹਨਾਂ ਦੀ ਸੰਭਾਵਨਾ ਹੈਗੀ ਆ ਕਿ ਉਹ ਵੀ ਆਪਣਾ ਰੰਗ ਦਿਖਾਉਣਗੇ। ਤੇ 2 4 5 ਜਿਨ੍ਹਾਂ ਦੇ ਕੋਲ ਪਹਿਲਾਂ ਐਸਸੀਪੀ ਲੈ ਕੇ ਰੱਖੇ ਹੈਗੇ ਆ, ਤੇ ਉਹ ਤੇ ਕਰਨਗੇ।
ਸਹੀ ਹੈ ਖਹਿੜਾ ਸਾਹਿਬ, ਅੱਗੇ ਗੱਲ ਕਰੀਏ ਤਾਂ ਕੀ ਪਠਾਨ ਮਾਜਰਾ ਦੀ ਹਿਰਾਸਤ ਤੇ ਨਾਟਕੀ ਢੰਗ ਦੇ ਨਾਲ ਫਰਾਰ ਹੋਣ ਦੀ ਘਟਨਾ ਜੋ ਹੈ, ਇਹ ਸਰਕਾਰ ਦੀਆਂ ਨਾਕਾਮੀਆਂ ਤੋਂ ਧਿਆਨ ਹਟਾਉਣ ਦੀ ਕੋਈ ਕੋਸ਼ਿਸ਼ ਹੈ, ਜਿਵੇਂ ਕਿ ਵਿਰੋਧੀ ਧਿਰਾਂ ਇਹ ਦਾਅਵਾ ਕਰ ਰਹੀਆਂ ਨੇ?
ਮੈਨੂੰ ਲੱਗਦਾ।
ਕੀ ਲੱਗਦਾ ਤੁਹਾਨੂੰ?
ਨਹੀਂ, ਕੋਸ਼ਿਸ਼ ਨਾਕਾਮੀਆਂ ਦੀ ਕੋਸ਼ਿਸ਼ ਤੇ ਹੈਗੀ ਹੈ, ਦੋ ਰਾਵਾਂ ਨਹੀਂ ਹੈ। ਲੇਕਿਨ ਗੱਲ ਸਿਰਫ ਹੈਗੀ ਆ ਕਿ ਜੋ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦਾ ਜੋ ਸਤਿਕਾਰ ਰਹਿ ਗਿਆ, ਜਾਂ ਜੋ ਸਟੇਟਸ ਲੋਕੀ ਆਂਕਲਨ ਕਰਦੇ ਹੈਗੇ ਆ, ਜਾਂ ਵਿਰੋਧੀ ਧਿਰਾਂ ਕਹਿ ਰਹੀਆਂ ਕਿ ਉਹ ਨਹੀਂ ਮਜਬੂਰ ਆ, ਉਹਦੇ ਪੱਲੇ ਕੁਝ ਨਹੀਂਗਾ, ਸਾਰਾ ਦਿੱਲੀ ਕਰ ਰਹੀ ਹੈਗੀ ਆ। ਉਹ ਦਿੱਲੀ ਵਾਲਿਆਂ ਦੀ ਜਿਹੜੀ ਮਤਲਬ ਜ਼ਹਿਰ ਘਟਾਉਣ ਲਈ ਢੰਗ ਵਾ ਇੱਕ, ਦਿੱਲੀ ਦਾ ਡੰਗ ਖਤਮ ਕਰਨ ਵਾਸਤੇ ਭਗਵੰਤ ਮਾਨ ਸਾਹਿਬ ਦੀ ਜਿਹੜੀ ਥਿੰਕ ਟੈਂਕ ਆ, ਉਹਦੀ ਸਾਜ਼ਿਸ਼ ਹੈ। ਠੀਕ ਹੈ ਨਾ? ਜੇ ਮਤਲਬ ਇਹ ਕਰਦੇ ਹੈ ਕਿ 100% ਹੈਗੀ ਆ ਕਿ ਅੱਜ ਜੋ ਮਰਜ਼ੀ ਕਵੇ ਕੋਈ, ਹਨਾ, ਇਹ ਸਾਜ਼ਿਸ਼ ਹੀ ਹੈਗੀ ਆ, ਬੜੀ ਬੜੀ ਸੂਖਮ ਸਾਜ਼ਿਸ਼ ਹੈਗੀ ਪਤਾ ਨਾ ਲੱਗੇ, ਲੇਕਿਨ ਬਾਹਰ ਆਵੇ ਕਿ ਉਹ ਇਨਕਲਾਬੀ ਆ, ਉਹਨੇ ਸੱਚ ਬੋਲਿਆ, ਬੋਲਿਆ ਵੀ ਸੱਚ ਆ, ਹਨਾ, ਬੋਲਿਆ ਸੱਚ ਆ।
ਕਿ ਪਤਾ ਨਾ ਲੱਗੇ ਨਾ ਕਿਸੇ
ਤੇ ਸੱਚ ਬੁਲਾਇਆ ਕਿਉਂ ਹੈਗਾ? ਕਿਉਂਕਿ ਜਿਸ ਕਰਕੇ ਸੱਚ ਪੈਦਾ ਹੋਇਆ, ਕਿਉਂਕਿ ਜਿਹੜੇ ਮਤਲਬ ਦਿੱਲੀ ਵਾਲਿਆਂ ਦੀ ਇੱਥੇ ਕਬਜ਼ਾ ਹੈਗਾ।
ਬਿਲਕੁਲ ਸਹੀ। ਸੋ ਖਹਿੜਾ ਸਾਹਿਬ, ਅੱਗੇ ਗੱਲ ਕਰੀਏ ਤਾਂ ਪਠਾਨ ਮਾਜਰਾ ਦੇ ਵਿਰੁੱਧ ਬਲਾਤਕਾਰ ਦੇ ਦੋਸ਼ਾਂ ਦੀ FIR ਤੇ ਉਸ ਦੀ ਗ੍ਰਿਫਤਾਰੀ ਦੀ ਕਾਰਵਾਈ ਕੀ ਸਿਆਸੀ ਬਦਲੇ ਦੀ ਭਾਵਨਾ ਨੂੰ ਦਰਸਾਉਂਦੀ ਹੈ ਜਾਂ ਫਿਰ ਇਹ ਕੋਈ ਕਾਨੂੰਨੀ ਪ੍ਰਕਿਰਿਆ ਦਾ ਹੀ ਹਿੱਸਾ ਹੈ?
ਨਹੀਂ, ਦੇਖੋ, ਸਿਆਸੀ ਬਦਲਾ ਤਾਂ ਹੈਗਾ, ਇਹ ਦੋ ਗੱਲਾਂ ਹੈਗੀਆਂ। ਅੱਜ ਬੇਸ਼ੱਕ ਅੱਜ ਬਲਤੇਜ ਪੰਨੂ ਜਿਹੜੇ ਮਤਲਬ ਹੈਗੇ ਆ, ਬਹੁਤ ਵੱਡੇ ਸਿਆਸੀ ਨੇਤਾ ਬਣੇ ਇਹਨਾਂ ਦੇ ਹੈਗੇ, ਸਾਡੇ ਮੀਡੀਆ ਇੰਚਾਰਜ ਵੀ ਰਹੇ ਹੈਗੇ ਭਗਵੰਤ ਮਾਨ ਸਾਹਿਬ ਦੇ, ਜਿਹਨਾਂ ਨੂੰ ਪਤਾ ਨਹੀਂ ਕਦੋਂ ਪਰੇ ਕਰਤਾ ਸੀਗਾ। ਠੀਕ ਹੈ ਨਾ?
ਜੀ।
ਤੇ ਉਹ ਵੀ ਦਿੱਲੀ ਵਾਲਿਆਂ ਕੀਤਾ ਸੀਗਾ। ਕਦੇ ਬਲਤੇਜ ਪੰਨੂ ਮਤਲਬ ਉੱਪਰਲੇ ਸਿਖਰ ਤੇ ਹੁੰਦੇ ਸੀਗੇ, ਤੇ ਉਹਨਾਂ ਨੂੰ ਫਿਰ ਸ਼ਾਇਦ ਨਹੀਂ ਵਾਪਸ ਲਿਆ ਕਹਿੰਦਾ, ਹਨਾ। ਤੇ ਜਦੋਂ ਅਮਨੀਤ ਜਿਹੜੇ ਵਧਵੇ ਵਰਗੇ, ਉਹ ਪਤਾ ਨਹੀਂ ਕਦੋਂ ਕਿੱਥੇ ਚਲੇ ਗਏ, ਹਨਾ, ਜਿਹੜੇ ਪੱਤਰਕਾਰ ਸੀ।
ਜੀ।
ਗੱਲ ਇਹ ਹੈਗੀ ਆ ਕਿ ਅੱਜ ਇਹ ਬੜੀ ਸੂਖਮ ਢੰਗ ਦੀ ਸਾਜ਼ਿਸ਼ ਹੈਗੀ ਆ। ਹੁਣ ਉਹਨੇ ਕੀ ਆਖਿਆ ਸੀ?
ਬਲਤੇਜ ਪੰਨੂ ਤੇ ਕਹਿ ਰਿਹਾ ਨਾ ਉਹਨੂੰ ਸਜ਼ਾ ਮਿਲਣੀ ਹੈ ਜੋ ਕੀਤਾ ਹੈਗਾ। ਸਜ਼ਾ ਤੇ ਉਹਨੂੰ ਉਹਦੇ ਮਾਫ ਹੋ ਗਈ ਸੀ ਜਦੋਂ ਉਹਨੇ ਜੱਫੀ ਪਾ ਲਈ ਸੀ ਕੇਜਰੀਵਾਲ ਨੂੰ ਜਿੱਤਣ ਤੋਂ ਬਾਅਦ। 3 ਸਾਲ ਕਿਉਂ ਨਹੀਂ ਸਜ਼ਾ ਮਿਲੀ? 3 ਸਾਲ ਕਿਉਂ ਤੁਸੀਂ ਫਾਈਲਾਂ ਬੰਦ ਰੱਖੀਆਂ? ਅੱਜ ਕਿਉਂ ਕੱਢੀਆਂ ਹੈਗੀਆਂ?
ਬਿਲਕੁਲ ਸਹੀ।
ਕਿਉਂਕਿ ਅੱਜ ਉਹਨੇ ਇਹ ਗੱਲ ਕਹੀ ਹੈਗੀ।
ਕਿਉਂਕਿ ਉਹਨਾਂ ਨੇ ਆਪਣੀ ਸਰਕਾਰ ਦੇ ਦੁਆਲੇ ਹੀ ਗੱਲ ਚੱਕ ਲਈ।
ਉਹਨੇ ਗੱਲ ਨਾ ਕਰਮ ਏਡੀ ਪਿਆਰੀ ਗੱਲ ਕੀਤੀ, ਉਹ ਕਹਿੰਦਾ ਵੀ ਮੈਨੂੰ ਇਹ ਦੱਸੋ ਵੀ 92 ਐਮਐਲਏ ਚੋਂ ਸਾਰੇ ਧੁਖਦੇ ਆ ਤੇ ਕੋਈ ਬੰਦਾ ਉੱਠ ਕੇ ਕਵੇ ਵੀ ਜਿਹੜੀ ਮੈਂ ਗੱਲ ਕਰ ਰਿਹਾ ਝੂਠ ਆ। ਤੇ ਕਹਿੰਦਾ ਮੈਨੂੰ ਫੋਨ ਵੀ ਆ ਗਿਆ ਕਈਆਂ ਦੇ, ਕਹਿੰਦਾ 5 ਐਮਐਲਏ ਜੇ ਐਮਐਲਏ ਆ ਜਿਨ੍ਹਾਂ ਕੋਲ ਅਸਤੀਫੇ ਲੈ ਕੇ ਰੱਖੇ ਹੋਏ ਆ। ਔਰ ਦੂਜੀ ਗੱਲ ਹੈਗੀ ਆ ਵੀ ਕੇਜਰੀਵਾਲ ਦੀ ਥਿਊਰੀ ਇਹ ਹੈਗੀ ਆ, ਜਦੋਂ ਕਿਸੇ ਨੂੰ ਮੰਤਰੀ ਦੀ ਸਹੁੰ ਚੁਕਾਈ ਜਾਂਦੀ ਆ, ਸਹੁੰ ਚੁਕਾਉਣ ਤੋਂ ਪਹਿਲਾਂ ਅਸਤੀਫਾ ਲਿਆ ਜਾਂਦਾ।
ਅੱਛਾ ਜੀ।
ਬਿਨਾਂ ਤਰੀਕ ਤੋਂ।
ਹੂੰ ਹੂੰ
ਬਿਨਾਂ ਤਰੀਕ ਤੋਂ ਅਸਤੀਫਾ ਦਿੰਦਾ ਤਾਂ ਉਹਨੂੰ ਮੰਤਰੀ ਸਹੁੰ ਚੱਕਣੀ ਆ।
ਅੱਛਾ ਜੀ।
ਵੀ ਜਦੋਂ ਉਹਨੇ ਵੀ ਉਹਨਾਂ ਦੇ ਉਲਟ ਗੱਲ ਕੀਤੀ ਜਾਂ ਆਪਣੀ ਮਰਜ਼ੀ ਚੱਲੀ, ਉਹਨਾਂ ਕਹਿਣਾ ਉਹ ਅਸਤੀਫਾ ਦੇ ਗਿਆ।
ਤੇ ਉਦੋਂ ਹੀ ਅੱਛਾ, ਇਹ ਉਹਨਾਂ ਨੇ ਕਹਿਣਾ ਵਾ।
ਆ ਜਿਹੜੇ ਨਾ ਆਪਾਂ ਕਹਿੰਦੇ ਵੀ ਉਹਨਾਂ ਨੂੰ ਕਹਿਤਾ ਅਸਤੀਫਾ ਦੇ ਦੇ, ਕਿਹਾ ਕੀ ਅਸਤੀਫਾ ਤਾਂ ਕੋਲ ਹੁੰਦਾ ਨਾ ਪਿਆ। ਜਿੱਦਾਂ ਗਗਨ ਮਾਨ ਦਾ ਅਸਤੀਫਾ ਆਇਆ ਸੀਗਾ, ਗਗਨ ਮਾਨ ਨੂੰ ਇਹ ਗੱਲ ਕਹਿਤੀ ਤੇ ਉਹਨੇ ਕਿਹਾ ਮੈਂ ਅਸਤੀਫਾ ਦੇ ਦਿੱਤਾ, ਪਹਿਲਾਂ ਪਿਆ ਉਹਨਾਂ ਕੋਲ।
ਹਾਂਜੀ ਹਾਂਜੀ। ਕਿੱਡੀ ਵੱਡੀ ਰਾਜਨੀਤੀ ਹੈ ਨਾ।
ਮਤਲਬ ਰਾਜਨੀਤੀ ਹੈਗੀ ਆ ਕਿ ਸਿਰ ਤੇ ਤਲਵਾਰ ਰੱਖਣੀ, ਉਹਨੂੰ ਕੰਟਰੋਲ 'ਚ ਰੱਖਣਾ ਵੀ ਤੁਸੀਂ ਸਾਡੀਆਂ ਜਿਹੜੀਆਂ ਸੀਮਾਵਾਂ ਤੋਂ ਬਾਹਰ ਨਹੀਂ ਜਾਣਾ, ਤੁਸੀਂ ਆਪਣੇ ਮੇਰੇ ਹੱਕ ਇੱਥੇ ਰੱਖ ਨਹੀਂ ਕਹਿਣਾ, ਤੁਸੀਂ ਆਪਣੇ ਆਪ ਨੂੰ ਮੰਤਰੀ ਹੋਣ ਤੋਂ ਸਰਕਾਰ ਵੱਖਰੀ, ਤੁਹਾਡਾ ਬਿਆਨ ਵੀ ਨਹੀਂ ਆ ਸਕਦਾ।
ਜੀ।
ਕਦੇ ਦੇਖਿਆ ਕਿ ਆਮ ਆਦਮੀ ਪਾਰਟੀ ਦੇ ਕਿਸੇ ਮੰਤਰੀ ਦਾ ਕੋਈ ਬਿਆਨ ਲੱਗਾ ਹੋਵੇ ਜੇ ਤਬਦੀਲੀ ਆਉਣੀ ਹੋਵੇ?
ਉਹ ਇਕੱਲਾ ਕੋਈ ਸਟੇਟਮੈਂਟ ਹੀ ਨਹੀਂ ਦੇ ਸਕਦਾ।
ਕਦੇ ਨਹੀਂ, ਕਿਸੇ ਡਿਪਾਰਟਮੈਂਟ ਦਾ ਬਿਆਨ ਨਹੀਂ, ਸਟੇਟਮੈਂਟ ਨਹੀਂ ਆਈ ਕਿ ਅਸੀਂ ਇੰਨੀ ਭਰਤੀ ਕਰ ਰਹੇ ਹਾਂ, ਅਸੀਂ ਆਹ ਨਵਾਂ ਕੰਮ ਕਰ ਰਹੇ ਹਾਂ, ਸਾਡੀ ਯੋਜਨਾ ਬਣਾ ਕੇ ਵੀ ਮੰਤਰੀ ਮੰਡਲ 'ਚ ਮੰਤਰੀ ਬੈਠਾ ਹੋਊਗਾ, ਲੇਕਿਨ ਅਨਾਉਂਸ ਕਿਹਨੇ ਕਰਨੀ?
ਜੀ।
ਕੇਜਰੀਵਾਲ ਨੇ ਜਾਂ ਉਹਦੀ ਟੀਮ ਨੇ। ਠੀਕ ਆ ਹੁਣ ਜਦੋਂ ਇਹ ਹਾਲਾਤ ਹੋਵੇ, ਇਹ ਸਾਰੇ ਬੰਧੂਆ ਮਜ਼ਦੂਰ ਬਣਾਤੇ।
ਜੀ।
ਹੁਣ ਤੁਸੀਂ ਬੰਧੂਆ ਮਜ਼ਦੂਰ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਤੇ ਕਿਸੇ ਦਾ ਬੰਧੂਆ ਮਜ਼ਦੂਰ ਬਣ ਕੇ ਕੰਮ ਕਰ ਲੂ?
ਜੀ।
ਪੰਜਾਬੀ ਤੇ ਨਹੀਂ ਕਰਦਾ।
ਬਿਲਕੁਲ ਬਿਲਕੁਲ।
ਪੰਜਾਬੀ ਕੀ ਕਹਿੰਦੇ ਆ, ਜਦੋਂ ਪ੍ਰੋਫੈਸਰ ਮੋਹਨ ਸਿੰਘ ਕਹਿੰਦੇ ਆ ਪਿਆਰ ਨਾਲ ਕਰਨ ਗੁਲਾਮੀ, ਉਹਦਾ ਟੈ ਨਹੀਂ ਮੰਨਦੇ ਕਿਸੇ ਦੀ।
ਜੀ ਬਿਲਕੁਲ।
ਇਹ ਸਾਡੇ ਪੰਜਾਬੀਆਂ ਦਾ ਸੁਭਾਅ ਆ।
ਹਾਂਜੀ।
ਅਸੀਂ ਪਿਆਰ ਨਾਲ ਤਾਂ ਗੁਲਾਮੀ ਕਰ ਲਾਂਗੇ, ਲੇਕਿਨ ਉਹਦਾ ਟੈ ਨਹੀਂ ਮੰਨਦੇ ਕਿਸੇ ਦੀ। ਠੀਕ ਹੈ ਨਾ?
ਜੀ।
ਲੇਕਿਨ ਉਸ ਪੰਜਾਬੀ ਸੁਭਾਅ ਦੇ ਵਿੱਚ ਆ ਕੇ ਜੇਕਰ ਇਹਨੇ ਗੱਲ ਕਹਿੰਦਾ, ਜੇਕਰ ਤੁਸੀਂ ਪੱਤਰਕਾਰ ਨੂੰ ਕਹਿ ਰਹੇ ਸੀਗੇ ਪਠਾਣਮਾਜਰਾ, ਕਹਿੰਦਾ ਤੁਸੀਂ ਜਿਹੜੀ ਮੈਂ ਗੱਲ ਕਹਿ ਰਿਹਾ, ਤੁਸੀਂ ਮੰਤਰੀ ਨੂੰ ਪੁੱਛੋ ਕਿਸੇ ਨੂੰ ਵੀ ਤੁਹਾਡੇ ਕਹਦੇ ਤੁਹਾਡੇ ਪੀਐਨ ਦੀ ਬਦਲੀ ਹੋ ਸਕਦੀ ਤੁਹਾਡੇ ਡਿਪਾਰਟਮੈਂਟ 'ਚ, ਤੁਸੀਂ ਕੋਈ ਨਵੀਂ ਚੇਂਜ ਕਰ ਸਕਦੇ ਆ?
ਹੂੰ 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 ਹੂੰ
ਕਹਿੰਦਾ ਜੇ ਉਹ ਕਹਿਣ ਕਰ ਸਕਦੇ ਤਾਂ ਮੇਰੀ ਗੱਲ ਕਰਾ ਦਿਓ। ਕਿਉਂਕਿ ਕਹਿੰਦਾ ਸਾਰੇ ਮੰਤਰੀਆਂ ਦੇ ਕੋਲ ਮੈਂ 10-10 ਵਾਰੀ ਕੰਮ ਕਹੇ ਆ ਵੱਖ ਵੱਖ ਡਿਪਾਰਟਮੈਂਟਾਂ ਦੇ ਆਪਦੇ ਹਲਕੇ ਦੇ, ਤੇ ਸਾਰਿਆਂ ਨੇ ਇਹ ਜਵਾਬ ਇਹੀ ਦਿੱਤਾ ਕਿ ਮਰਜ਼ੀ ਉੱਪਰ ਵਾਲਿਆਂ ਦੀ ਹੈ, ਉੱਪਰ ਉਹਨੇ ਪੁੱਛ ਕੇ ਕਰਨਾ ਪੈਣਾ।
ਹੂੰ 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 ਜੀ।
ਤੇ ਫਿਰ ਮੈਂ ਕਹਿੰਦਾ ਤੁਸੀਂ ਮੰਤਰੀ, ਕਹਿੰਦਾ ਕਿਉਂ?
ਇਹ ਤਾਂ ਕਠਪੁਤਲੀਆਂ ਹੀ ਨੇ ਬਸ।
ਕਠਪੁਤਲੀਆਂ ਵਾ ਸਿਰਫ ਦਿੱਲੀ ਵਾਲਿਆਂ ਦੀਆਂ। ਮਤਲਬ ਇਹ ਦੁਨੀਆ 'ਚ ਪਹਿਲੀ ਵਾਰੀ ਹੋਇਆ ਕਿ ਕਿਸੇ ਸਟੇਟ ਦੇ ਜਿਹੜੇ ਸਾਬਕਾ ਮੁੱਖ ਮੰਤਰੀ, ਸਾਬਕਾ ਮੰਤਰੀ ਆਪਣੀ ਸਰਕਾਰ ਗਵਾ ਕੇ ਦੂਜੀ ਨੂੰ ਗਵਾਉਣ ਤੇ ਤੁਰੇ ਹੋਣ। ਹਨਾ ਜੀ?
ਜੀ ਜੀ ਜੀ।
ਜੇਕਰ ਬੇਸ਼ੱਕ ਕ੍ਰਿਸ਼ਨ ਕੁਮਾਰ ਦਾ ਐਡਾ ਮੁੱਦਾ ਨਹੀਂਗਾ,
ਹੂੰ ਹੂੰ ਹੂੰ
ਮਤਲਬ ਕ੍ਰਿਸ਼ਨ ਕੁਮਾਰ ਦਾ ਤੇ ਇੱਕ ਮੁੱਦਾ ਸੀਗਾ ਕਿ ਤੀਲੀ ਲਾਉਣ ਦਾ। ਮੁੱਦਾ ਹੈਗਾ ਕਿ ਜਿਹੜੇ ਇੱਥੋਂ ਦੇ ਵਿਧਾਇਕ ਹੈਗੇ ਜਾਂ ਮੰਤਰੀ ਹੈਗੇ ਆ, ਉਹਨਾਂ ਦਾ ਅਸਤਿਤਵ ਹੀ ਨਹੀਂਗਾ।
ਹੂੰ, ਬਿਲਕੁਲ, ਹਾਂਜੀ।
ਉਹਨਾਂ ਦੀ ਹੋਂਦ ਖਤਮ ਹੋਈ ਆ। ਉਸ ਹੋਂਦ ਦੇ ਕਰਕੇ ਲੜਾਈ ਲੜੀ ਉਹਨੇ। ਤੇ ਉਹ ਅੱਜ ਉਹਨੇ ਜੇ ਕਿਹਾ ਕਿ ਅੱਜ ਵੀ ਤੁਹਾਨੂੰ ਸਾਰਿਆਂ ਨੂੰ ਆਉਣਾ ਪੈਣਾ ਬਾਹਰ, ਜੇ ਤਾਂ ਅਣਖ ਹੈਗੀ ਆ, ਕਿੰਨਾ ਚਿਰ ਰਹੋਗੇ ਬੰਧੂਆ ਮਜ਼ਦੂਰ, ਕਿੰਨਾ ਚਿਰ ਭੇਡਾਂ ਬਣ ਕੇ ਰਹੋਗੇ ਉਹਨਾਂ ਦੀਆਂ? ਤੁਸੀਂ ਭੇਡਾਂ ਨਾ ਬਣੋ, ਤੁਸੀਂ ਆਪਣੀ ਗੱਲ ਕਰੋ, ਹਨਾ?
ਜੀ।
ਤੇ ਇਸ ਕਰਕੇ ਗੱਲ ਹੈਗੀ ਆ।
ਬਿਲਕੁਲ ਸੀ। ਸੋ ਖਹਿੜਾ ਸਾਹਿਬ, ਪਠਾਣਮਾਜਰਾ ਨੇ ਇਹੋ ਜਿਹਾ ਕਿਹੜਾ ਸੱਚ ਬੋਲ ਦਿੱਤਾ ਕਿ ਸਾਰੇ ਹੀ ਉਹਨਾਂ ਦੇ ਪਿੱਛੇ ਪੈ ਗਏ ਨੇ, ਇਹ ਵੀ ਜ਼ਰੂਰ ਦੱਸ ਦਿਓ।
ਸੱਚ ਤੇ ਮੈਂ ਕਿੰਨਾ ਕਿ ਪਹਿਲੀ ਵਾਰ ਲੋਕੀ ਕਹਿੰਦੇ ਯਾਰ ਪਠਾਨ ਮੈਂ 3 ਸਾਲ ਕਿਉਂ ਨਹੀਂ ਬੋਲਿਆ, 3.5 ਕਿਉਂ ਨਹੀਂ ਬੋਲਿਆ ਪਹਿਲਾਂ, ਕਿਉਂ ਚੁੱਪ ਰਿਹਾ?
ਜੀ।
ਉਹ ਕਹਿੰਦਾ ਮੈਂ ਤਾਂ ਬੋਲਦਾ ਸੀ, ਮੈਂ ਤਾਂ ਬੋਲਿਆ ਕਈ ਵਾਰੀ, ਮੈਂ 17 ਵਾਰੀ ਆਖਿਆ। ਕਹਿੰਦਾ ਜਦੋਂ ਮੈਨੂੰ ਉਹਨੇ ਆਖਿਆ ਨਾ, ਉੱਥੋਂ ਨੇ ਆਖਿਆ ਆਪਣੇ ਨੇ ਦਿੱਲੀ ਤੋਂ ਫੋਨ ਆ ਗਿਆ, ਕਹਿੰਦਾ ਮੈਨੂੰ ਉਹਨੇ ਕਿਹਾ, ਕਹਿੰਦਾ ਵੀ ਨਹੀਂ ਯਾਰ ਤੂੰ ਕੀ ਕਰ ਰਿਹਾ, ਤੈਨੂੰ ਪਤਾ ਸਰਕਾਰ? ਕਹਿੰਦਾ ਮੈਂ ਤੈਨੂੰ 17 ਵਾਰੀ ਤੈਨੂੰ ਮੈਂ ਦੱਸ ਚੁੱਕਾ ਵੀ ਆਹ ਮਸਲਾ ਹੱਲ ਕਰ, ਸਾਡੇ ਆਹ ਮਸਲਾ ਹੈਗਾ, ਸਾਡੇ ਪੈਸਾ ਕਿੱਥੇ ਲੱਗ ਰਿਹਾ, ਕਿਉਂ ਲੱਗ ਰਿਹਾ, ਕਿਵੇਂ ਲੱਗ ਰਿਹਾ, ਅਸੀਂ ਲੋਕਾਂ ਨੂੰ ਮੂੰਹ ਕੀ ਦਿਖਾਉਣਾ ਹੈਗਾ। ਤੇ ਤੂੰ ਕਹਿੰਦਾ ਉਹ ਪਤਾ ਕਹਿੰਦਾ ਆਪਕਾ ਤਾਂ ਹੋ ਗਿਆ ਥਾ ਕੰਪਰੋਮਾਈਜ਼। ਕਹਿੰਦਾ ਕੰਪਰੋਮਾਈਜ਼ ਮੇਰਾ ਉਹਨਾਂ ਹੋਇਆ, ਮੇਰੇ ਲੋਕਾਂ ਨਾਲ ਥੋੜ੍ਹਾ ਹੋਇਆ।
ਬਿਲਕੁਲ, ਕਿਉਂਕਿ ਜਦੋਂ ਗਰਾਊਂਡ ਪੱਧਰ ਤੇ ਜਾਂਦੇ ਨੇ ਤਾਂ ਉਹ ਕਹਿੰਦੇ ਨੇ ਵੀ ਲੋਕੀ ਤਾਂ ਸਾਡੇ ਜੁੱਤੀਆਂ ਮਾਰਦੇ ਨੇ।
ਉਹ ਕਹਿੰਦਾ ਵਾ, ਬੜੀ ਹੈਰਾਨਗੀ ਗੱਲ ਆ, ਕਹਿੰਦਾ ਮੈਂ ਉੱਥੇ ਖੜਾ, ਉਹ ਨਹਿਰ ਤੇ ਖੜਾ ਸੀ ਕਿਸੇ ਵੇਲੇ, ਉਹ ਕਹਿੰਦਾ ਜੇ ਮੈਂ ਅੱਜ ਕਹਾਂ ਸਰਕਾਰ ਚੰਗਾ ਕਰਦੀ ਆ, ਕਹਿੰਦਾ ਇਹਨਾਂ ਜਾ ਕੇ ਮੈਨੂੰ ਵੇਂਚ ਮਾਰਨਾ।
ਹਾਂਜੀ। ਬਿਲਕੁਲ, ਕਿਉਂਕਿ ਲੋਕੀ ਵਿਰੋਧ ਬਹੁਤ ਕਰਦੇ ਨੇ।
ਲੋਕੀ ਵਿਰੋਧ ਕਰਦੇ ਆ, ਲੋਕੀ ਹੱਕ ਸੱਚ ਤੇ ਖੜੇ ਆ।
ਜੀ।
ਕਿਉਂ ਲੋਕਾਂ ਨੇ ਇੱਕ ਬਹੁਤ ਵੱਡਾ ਬਦਲਾਅ ਆਉਂਦਾ ਸੀ, ਇੱਕ ਨਵੀਂ ਚੀਜ਼ ਦੇਖਣ ਵਾਸਤੇ।
ਜੀ ਜੀ ਜੀ।
ਇਹ ਸੱਚ ਸੀਗਾ। ਉਹਦਾ ਬਦਲਾਅ ਲਿਆਂਦਾ ਤੇ ਤੁਸੀਂ ਬਦਲਾ ਲਿਆਂਦਾ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਸਾਹਿਬ ਅਕਸਰ ਇਹ ਕਹਿੰਦੇ ਹੁੰਦੇ ਸੀ, ਅਕਸਰ ਜਦੋਂ ਐਮਪੀ ਹੁੰਦੇ ਸੀਗੇ ਉਦੋਂ ਕਹਿਣਾ ਵੀ ਇਹ ਜੋ ਨਾ ਹੜ੍ਹ ਵੀ ਆ ਗਏ ਆ ਜਾਂ ਮਤਲਬ ਜੋ ਕੁਝ ਆਇਆ ਹੈਗਾ, ਇਹ ਕਹਿੰਦੇ ਇਸ ਕਰਕੇ ਆਇਆ, ਹੜ੍ਹ ਤੇ ਆਉਣੇ ਆ, ਕੁਦਰਤੀ ਆਫਤ ਹੁੰਦੀ ਆਉਂਦੀ ਹੈ।
ਹਾਂਜੀ।
ਲੇਕਿਨ ਉਦੋਂ ਪਹਿਲਾਂ ਸਰਕਾਰਾਂ ਨੇ ਪ੍ਰਬੰਧ ਕਰ ਲੈਂਦੇ 4 ਮਹੀਨੇ ਪਹਿਲਾਂ। ਜਿਹੜੀਆਂ ਸਰਕਾਰਾਂ ਪ੍ਰਬੰਧ ਨਹੀਂ ਕਰਦੀਆਂ ਤਾਂ ਸਾਨੂੰ ਇਹ ਖਮਿਆਜਾ ਭੁਗਤਣਾ ਪੈਂਦਾ।
ਜੀ।
ਜਦੋਂ ਲੋਕੀ ਉਹੀ ਸਵਾਲ ਉਹਨੂੰ ਪੁੱਛਦੇ ਅੱਜ, ਤੇ ਉਹ ਪਤਾ ਕੀ ਕਹਿੰਦੇ ਜੇ ਕੋਈ ਪੁੱਛਦਾ, ਕਹਿੰਦਾ ਤੂੰ ਪੀਟੀਸੀ ਤੋਂ ਆ?
ਹਾਂਜੀ, ਬਿਲਕੁਲ।
ਉਹ ਕਹਿੰਦਾ ਤੂੰ ਪੀਟੀਸੀ ਤੋਂ ਆ? ਉਹ ਕਹਿੰਦਾ ਨਹੀਂ ਮੈਂ ਤੇ ਇਸ ਤੋਂ। ਕਹਿੰਦਾ ਨਹੀਂ ਮੈਨੂੰ ਤੂੰ ਪੀਟੀਸੀ ਤੋਂ ਲੱਗਦਾ।
ਪੀਟੀਸੀ ਤੋਂ ਲੱਗਦਾ, ਹਾਂ ਬਿਲਕੁਲ।
ਤੁਸੀਂ ਆਪ ਲੋਕਾਂ ਨੂੰ ਕਹਿੰਦੇ ਸੀ ਵੀ ਤੁਸੀਂ ਸਵਾਲ ਕਰੋ, ਤੁਹਾਡੇ ਸਵਾਲ ਕਰਨੇ ਬਣਦੇ ਆ, ਤੇ ਜਦੋਂ ਸਵਾਲ ਕਰਦੇ ਆ ਉਦੋਂ ਤੱਕ ਗੁਜ਼ਾਰ ਨਹੀਂ ਹੁੰਦੇ ਹੈਨਾ।
ਜੀ। ਜੀ।
ਭਗਵੰਤ ਮਾਨ ਸਾਹਿਬ ਨੇ ਇਹ ਗੱਲ ਕਹੀ ਸੀਗੀ ਵੀ ਮੈਂ 5 ਮਿੰਟਾਂ ਦੇ ਵਿੱਚ 22 ਜਿਹੜੀਆਂ ਫਸਲਾਂ ਨੂੰ ਨਾ ਐਮਐਸਪੀ ਦੇਵਾਂਗਾ। ਤੁਸੀਂ ਐਮਐਸਪੀ ਕੀ ਦੇਣੀ? ਹੁਣ ਤੁਸੀਂ ਕਹਿੰਦੇ ਐਮਐਸਪੀ ਦੇ ਨਹੀਂ ਸਕਦਾ, ਕੇਂਦਰ ਨੇ ਦੇਣੀ ਹੈ। ਗਗਨਮਾਨ ਕਹਿੰਦੀ ਵਿਦਨ 5 ਮਿੰਟ ਸਾਡਾ ਪ੍ਰਬੰਧ ਕੀਤਾ ਪਿਆ।
ਜੀ।
ਤੁਸੀਂ ਇੰਨਾ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕੀਤਾ। ਤੁਸੀਂ ਕਿਸਾਨਾਂ ਦੇ ਡਾਂਗਾਂ ਮਾਰੀਆਂ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਉਹਨਾਂ ਟਰਾਲੀਆਂ ਟਰੈਕਟਰ ਹਜੇ ਲੱਭੇ ਨਹੀਂ ਬਹੁਤਿਆਂ ਦੇ। ਗੱਲ ਜਦੋਂ ਇਹ ਸੱਚ ਸਾਹਮਣੇ ਆਉਂਦਾ ਨਾ, ਅੱਜ ਪਠਾਨ ਮਾਜਰੇ ਨੇ ਉਹ ਸਾਰਾ ਸੱਚ ਉਗਲਿਆ।
ਜਦੋਂ ਉਹਨੇ ਸਾਰਾ ਸੱਚ ਉਗਲਿਆ, ਉਹ ਲੋਕਾਂ ਦੀ ਗੱਲ ਕੀਤੀ ਹੈ। ਮੈਂ ਇਹ ਨਹੀਂ ਕਹਿੰਦਾ ਕਿ ਪਠਾਨ ਮਾਜਰਾ ਬੜਾ ਦੁੱਧ ਧੋਤਾ ਹੈਗਾ, ਠੀਕ ਆ, ਉਹਦੇ ਇਲੈਕਸ਼ਨ ਤੋਂ ਪਹਿਲਾਂ ਹੀ ਮਤਲਬ ਜੋ ਉਹਨੇ ਗੁੱਲ ਖਿਲਾਈ ਸੀ ਉਹ ਸਾਹਮਣੇ ਆਈ ਸੀ, ਪਰ ਉਹ ਨਿੱਜੀ ਜ਼ਿੰਦਗੀ ਆ ਉਹਦੀ।
ਜੀ ਹਾਂਜੀ।
ਉਹ ਨਿੱਜ ਦੇ ਵਿੱਚ ਜਾਣ ਦੀ ਬਜਾਏ ਉਹ ਪਰਲੀ ਕੀ ਕਰ ਰਿਹਾ, ਉਹ ਲੋਕਾਂ ਦਾ ਨੁਮਾਇੰਦਾ ਲੋਕਾਂ ਲਈ ਕੀ ਕਰ ਰਿਹਾ, ਲੋਕਾਂ ਲਈ ਸੋਚ ਰਿਹਾ, ਉਹਨੇ ਉਹ ਗੱਲ ਕੀਤੀ ਆ, ਆਵਾਜ਼ ਉਠਾਈ ਆ। ਇਸ ਕਰਕੇ ਨਹੀਂ ਕਿ ਉਹਨੇ ਕੱਲ੍ਹ ਨੂੰ ਨਵੀਂ ਸਰਕਾਰ ਬਣਾ ਕੇ ਮੁੱਖ ਮੰਤਰੀ ਬਣਨਾ। ਗੱਲ ਇਸ ਕਰਕੇ ਹੈਗਾ ਕਿ ਜੇ ਸਰਕਾਰ ਦਾ ਮੁੱਖ ਮੰਤਰੀ ਬਣਾਇਆ ਸੀ ਉਹਨੇ ਆਪ, ਅੱਜ ਵੀ ਕਹਿੰਦਾ ਮੈਂ ਸੀਐਮ ਨੂੰ ਕਹਿੰਦਾ, ਮੁੱਖ ਮੰਤਰੀ ਨੂੰ ਕਹਿੰਦਾ, ਸੀਐਮ ਸਾਹਿਬ ਮੈਂ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਆ, ਵੀ ਤੁਸੀਂ ਅਸੀਂ ਤੁਹਾਡੇ ਤਾਂ ਨਾਲ ਖੜਦੇ ਆ ਜੇ ਤੁਸੀਂ ਸਾਡੇ ਨਾਲ ਖੜੋਗੇ।
ਬਿਲਕੁਲ ਸਹੀ, ਹਾਂਜੀ।
ਹਨਾ? ਤੁਸੀਂ ਕਿਸੇ ਦੀ ਆਵਾਜ਼ ਨਹੀਂ ਸੁਣਦੇ, ਤੁਹਾਡੀ ਕੋਈ ਨਹੀਂ ਸੁਣਦਾ, ਸਾਨੂੰ ਆਰਡਰ ਕੋਈ ਹੋਰ ਦੇ ਰਿਹਾ, ਮੁੱਖ ਮੰਤਰੀ ਸਾਡੇ ਤੁਸੀਂ ਹੋ, ਅਸੀਂ ਕਿਹਨਾਂ ਗੱਲ ਕਰੀਏ ਜਾ ਕੇ? ਹੁਣ ਜਦੋਂ ਇਹ ਹਾਲਾਤ ਹੋ ਗਏ, ਜਿਹੜੀ ਕਿ ਵਿਰੋਧੀ ਧਿਰਾਂ ਨੇ ਵਿਧਾਨ ਸਭਾ ਦੇ ਵਿੱਚ ਵੀ, ਉਹਨਾਂ ਨੇ ਬਾਹਰ ਵੀ ਇਹੀ ਪ੍ਰਚਾਰ ਕੀਤਾ ਹੁਣ ਤੱਕ। ਜੇ ਪ੍ਰਤਾਪ ਸਿੰਘ ਬਾਜਵਾ ਬੋਲਦੇ ਆ ਜਾਂ ਰਾਜਾ ਵੜਿੰਗ ਬੋਲਦੇ ਆ, ਸੁਖਬੀਰ ਬਾਦਲ ਬੋਲਦੇ ਆ, ਉਹ ਕੀ ਬੋਲਦੇ ਆ, ਜਾਂ ਸੁਨੀਲ ਜਾਖੜ ਬੋਲਦੇ ਆ?
ਹਾਂਜੀ।
ਸੁਨੀਲ ਜਾਖੜ ਇਹੀ ਬੋਲਦੇ ਆ ਨਾ ਕਿ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਹੈਗੇ ਯੂ ਟਰਨ ਮੁੱਖ ਮੰਤਰੀ ਆ। ਯੂ ਟਰਨ ਕਿਉਂਕਿ ਫੈਸਲਾ ਪਹਿਲਾਂ ਹੋਰ ਕਰ ਲੈਂਦੇ ਆ, ਜਦੋਂ ਲੋਕੀ ਰੌਲਾ ਪਾਉਂਦੇ ਆ ਤਾਂ ਉਦੋਂ ਉਹੀ ਬੰਦ ਕਰਾਉਂਦੇ ਆ, ਲੈਂਡ ਪੂਲਿੰਗ ਪਾਰਟ ਇਹਦੇ ਬਾਰੇ ਸਭ ਤੋਂ ਵੱਧ ਅੰਦਰ ਖਾਤੇ ਜੇ ਕੋਈ ਮੰਤਰੀ ਬੋਲਿਆ ਸੀ, ਧਾਲੀਵਾਲ ਬੋਲਿਆ ਸੀ, ਕੁਲਦੀਪ ਧਾਲੀਵਾਲ ਵੀ ਲਾਗੂ ਨਾ ਕਰੋ, ਮਾਰੇ ਜਾਵਾਂਗੇ, ਲੋਕਾਂ ਨੇ ਕਬੂਲ ਨਹੀਂ ਕਰਨਾ, ਕਿਉਂਕਿ ਜ਼ਮੀਨ ਨਾਲ ਜੁੜਿਆ ਕੁਲਦੀਪ ਧਾਲੀਵਾਲ ਠੀਕ ਆ, ਵਿੱਚੋਂ ਪਾਂਡਿਆ ਗਿਆ, ਉਹਨੂੰ ਜਾ ਕੇ ਕੀਤਾ, ਉਹਨੂੰ ਐਮਐਲਏ ਬਣਾ ਦਿੱਤਾ।
ਵਾਪਸ ਲੈ ਜੀ, ਜੀ। ਹਾਂਜੀ, ਉਹ ਤਾਂ ਉਹਦੇ ਵੀ ਲੈ ਲਏ ਗਏ ਨਾਲ।
ਪਾਰਟੀ ਦੇ ਵਿੱਚੋਂ ਹੀ ਡੈਮੋਕ੍ਰੇਸੀ ਖਤਮ ਕਰਤੀ। ਜਿਸ ਪਾਰਟੀ ਵਿੱਚ, ਜਿਸ ਸੰਗਠਨ ਦੇ ਵਿੱਚ ਹੀ ਡੈਮੋਕ੍ਰੇਸੀ ਨਾ ਰਵੇ ਪਾਰਟੀ ਬਾਜੂ ਠੀਕ ਹੈ ਨਾ?
ਜੀ, ਨਾ ਜੀ।
ਤੁਸੀਂ ਮਨਭੇਦ ਨਾ ਕਰੋ, ਤੁਸੀਂ ਮਤਭੇਦ ਰੱਖੋ। ਮਤਭੇਦ ਦਾ ਮਤਲਬ ਹੁੰਦਾ ਕਿ ਤੁਸੀਂ ਆਪਣੀ ਕਿਹਨੂੰ ਗੱਲ ਚਾਹੇ। ਇਹ ਵਿਰੋਧੀ ਥੋੜ੍ਹਾ ਦੁਸ਼ਮਣ ਸੀ। ਪਠਾਨ ਮਾਜਰਾ ਵਿਰੋਧੀ ਨਹੀਂ ਸੀ, ਉਹ ਵਿਰੋਧੀ ਸੀ ਇਸ ਗੱਲ ਦਾ, ਦੁਸ਼ਮਣ ਨਹੀਂ ਸੀ। ਲੇਕਿਨ ਜਦੋਂ ਉਹਨੇ ਸੱਚ ਬੋਲਤਾ, ਉਹਦਾ ਜਿਹੜੀ ਉਹਨੂੰ ਸਾਰਥਕਤਾ ਲੈਣ ਦੀ ਬਜਾਏ, ਉਹਦੀ ਆਲੋਚਨਾ ਨੂੰ ਪੋਜ਼ਿਟਿਵ ਲੈਣ ਦੀ ਬਜਾਏ ਉਹਨੂੰ ਸਜ਼ਾ ਦੇਣ ਤੁਰ ਪਏ। ਅੱਛਾ, ਉਹਨੂੰ ਕਿਉਂ ਸਜ਼ਾ ਦੇਣ ਲੱਗੇ ਹੁਣ? ਉਹਨੂੰ ਸਜ਼ਾ ਦੇਣ ਦੀ ਕੋਸ਼ਿਸ਼ ਸੀਗਾ ਕਿ ਇਹਨੂੰ ਇੰਨਾ ਸਨੱਬ ਕਰ ਦਿਓ, ਇੰਨਾ ਕਰ ਦਿਓ, ਜਿਹੜੀਆਂ ਹੋਰ ਉਹ ਕਹਿੰਦਾ ਹੋਰ ਉੱਠ ਰਹੀਆਂ ਆਵਾਜ਼ਾਂ ਉਹ ਬੰਦ ਹੋ ਜਾਣ,
ਵੀ ਪਤਾ ਲੱਗ ਜਾਵੇ ਹਨਾ ਵੀ ਬੋਲਣ ਦੇ ਉੱਤੇ ਇਹ ਸਜ਼ਾ ਦਿੱਤੀ ਸੀਗੀ।
ਅਸਲ ਵਿੱਚ ਰੂਲ ਹੈਗਾ, ਤੁਸੀਂ ਜਿੰਨਾ ਕਿ ਉਹਨੂੰ ਚੀਜ਼ ਨੂੰ ਦਬਾਓਗੇ ਨਾ, ਉਹਨੇ ਉਨੀ ਜ਼ੋਰ ਨਾਲ ਬਲਾਸਟ ਹੋਣਾ।
ਹਾਂਜੀ, ਬਿਲਕੁਲ ਬਿਲਕੁਲ।
ਠੀਕ ਆ ਤੁਸੀਂ ਕਿੰਨਾ ਚਿਰ ਕਿਸੇ ਨੂੰ ਦਬਾ ਲਓਗੇ?
ਜੀ।
ਗੱਲ ਇਹ ਨਹੀਂ, ਅੱਜ ਪੰਜਾਬ ਦੇ ਬੱਚੇ ਬੱਚੇ ਦੇ ਜ਼ੁਬਾਨ ਦੇ ਉੱਤੇ ਹੈਗਾ ਵੀ ਸਰਕਾਰ ਕਿੱਥੇ ਕਿੱਥੇ ਹਾਰੀ ਹੈ। ਅੱਜ ਜੋ ਮਰਜ਼ੀ ਹੁਣ ਭਗਵੰਤ ਮਾਨ ਸਾਹਿਬ ਨੇ ਕੀ ਕਹਿੰਦੇ ਜੀ, ਕਈ ਕਹਿੰਦਾ, ਕੱਲ ਗੱਲ ਕਰਦਾ ਸੀ ਕੋਈ, ਕਹਿੰਦਾ ਜੀ ਭਗਵੰਤ ਮਾਨ ਸਰਕਾਰ ਨੇ ਕੀ ਕੀਤਾ, ਕੀ ਆ ਹੜ੍ਹ ਦੇ ਮਾਰੇ ਲੋਕਾਂ ਨੇ। ਮੈਂ ਕਿਹਾ ਯਾਰ ਸਰਕਾਰ ਕੋਲ ਇੱਕੋ ਹੈਲੀਕਾਪਟਰ ਸੀ, ਉਹ ਵੀ ਦੇ ਗਿਆ। ਉਹ ਬੰਦਾ ਸੜਕਾਂ ਤੇ ਆ ਗਿਆ, ਹੋਰ ਕੀ ਕਰੇ ਉਹ? ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ 40,000 ਮਤਲਬ ਘੱਟੋ ਘੱਟ ਪਰ ਏਕੜ ਜ਼ਮੀਨ ਪੈਸਾ ਮਿਲਣਾ ਚਾਹੀਦਾ।
ਹਾਂਜੀ।
ਉਹ ਕਹਿੰਦਾ ਨਹੀਂ ਨਹੀਂ, 50,000 ਚਾਹੀਦਾ। ਹੁਣ ਭਗਵੰਤ ਮਾਨ ਕੀ ਕਰੇ? ਸੁਖਬੀਰ ਨੇ 40,000 ਕੇਂਦਰ ਤੋਂ ਮੰਗਿਆ, ਉਹਨੇ 50,000 ਮੰਗ ਲਿਆ। ਤੇ ਉਹ ਭਗਵੰਤ ਮਾਨ ਤੇ ਚੰਗਾ ਹੋਇਆ ਨਾ 50,000 ਮੰਗ ਲਿਆ, ਭਾਵੇਂ ਕੇਂਦਰ ਨੇ 3,000 ਹੀ ਦੇਣਾ ਏਕੜ ਦਾ। 4.5 ਲੱਖ ਏਕੜ ਵਾ, 4.5 ਲੱਖ ਏਕੜ ਨੂੰ 50,000 ਨਾਲ ਗੁਣਾ ਤੇ ਕਰਕੇ ਦੇਖੋ, ਸਾਡਾ ਪੰਜਾਬ ਦਾ 3 ਵਾਰੀ ਬਜਟ ਬਣਦਾ ਠੀਕ ਹੈ, ਮਤਲਬ ਨਹੀਂ ਹੋ ਸਕਦਾ।
ਜੀ।
ਪੰਜਾਬ ਦੇ ਕੋਲ ਜਿਹੜਾ ਪੈਸਾ ਪਿਆ ਸੀ, ਜਿੱਥੇ ਭਗਵੰਤ ਮਾਨ ਸਾਹਿਬ ਕਹਿੰਦੇ ਵੀ ਸਾਡੇ ਕੋਲ ਤੇ ਭਰਿਆ ਪਿਆ ਵਾ, ਖਜ਼ਾਨੇ ਭਰੇ ਪਏ ਹੈਗੇ ਆ, ਇਸ ਕੰਮ ਕਿੱਥੇ ਗਏ ਪੈਸੇ, ਕਿੱਥੇ ਵਰਤੇ ਆ?
ਖਜ਼ਾਨੇ ਭਰੇ ਆ ਜੀ,
ਅੱਜ ਲੋਕ ਜਵਾਬ ਪੁੱਛਦੇ ਆ। ਹੁਣ ਕੱਲ੍ਹ ਨੂੰ ਸੁਖਪਾਲ ਖਹਿਰਾ ਜਾਂ ਅਦਰਸ ਨੇ ਆਰਟੀਆਈ ਪਾਤੀ ਵੀ ਪਿਛਲੇ 6 ਮਹੀਨੇ ਸਾਨੂੰ ਰਿਪੋਰਟ ਦੇਵੋ ਗੋਇਲ ਸਾਹਿਬ, ਵੀ ਤੁਸੀਂ ਕਿੰਨੇ ਪੈਸੇ ਟਾਂਗਰੀਆਂ ਨੂੰ ਸਾਫ਼ ਕਰਨ ਲਈ, ਕਿੰਨੇ ਨਾਲੇ ਸਾਫ਼ ਕਰਨ ਲਈ, ਕਿੰਨੇ ਚੌਕ ਸਾਫ਼ ਕਰਨ ਲਈ, ਕਿੰਨੇ ਦਰਿਆ ਸਾਫ਼ ਕਰਨ ਲਈ, ਕਿੰਨੇ ਉਹਨਾਂ ਦੇ ਬੰਨਾਂ ਨੂੰ ਰਿਪੇਅਰ ਕਰਨ ਲਈ, ਕਿੰਨੇ ਕਿੰਨੇ ਪੈਸੇ ਤੇ ਕਿਹੜੇ ਠੇਕੇਦਾਰ ਨੇ ਲਾਏ ਆ, ਕਿਹੜੇ ਠੇਕੇਦਾਰ ਆਏ, ਉਹ ਸਾਨੂੰ ਦੇ ਦਿਓ।
ਹਾਂਜੀ,
ਉਹ ਟੈਂਡਰ ਕਿਹੜੇ ਤੁਹਾਡੇ ਕੋਲ, ਉਹ ਟੈਂਡਰ ਦੇ ਦਿਓ, ਕਿਹਨੇ ਕੰਮ ਕੀਤਾ। ਸੁਖਪਾਲ ਖਹਿਰਾ ਕਹਿੰਦਾ ਵੀ ਮੇਰੇ ਗੁਆਂਢ ਜਿਹੜੇ ਧੁੱਸੀ ਬੰਨ ਬਣਿਆ, ਅਲੀ ਤੋਂ ਟਾਹਲੀ ਤੱਕ ਬਣਿਆ, ਜਾਂ ਮੇਰੇ ਢਲਵਾਂ ਤੋਂ ਜਾਂ ਦੂਜੇ ਪਾਸੇ ਜਿਹੜਾ ਟੁੱਟੀਆਂ ਸੜਕਾਂ ਹੈਗੀਆਂ, ਮੈਂ ਕਿਤੇ ਨਹੀਂ ਰਿਪੇਅਰ ਦੇਖੀ ਬਤੌਰ ਐਮਐਲਏ, ਕਿਤੇ ਹੋਈ ਨਹੀਂ। ਤੇ ਗੋਇਲ ਸਾਹਿਬ ਕਿਹੜਾ ਦਾਅਵਾ ਕਰਦੇ ਰਹੇ ਆ? ਜੇਕਰ ਪਹਿਲਾਂ ਪ੍ਰਬੰਧ ਕੀਤੇ ਹੁੰਦੇ ਤੇ ਘੱਟੋ ਘੱਟ 45, 40 ਤੋਂ 45% ਖਰਾਬਾ ਘਟ ਜਾਣਾ ਸੀ।
ਬਿਲਕੁਲ ਸਹੀ। ਹਾਂਜੀ, ਇਹ ਤਾਂ ਕੁਦਰਤੀ ਆਫਤ।
ਆਫਤ ਆਉਣੀ ਹੈ, ਪੰਜਾਬ 'ਚ ਆਫਤਾਂ ਆਉਂਦੀਆਂ, ਸਾਨੂੰ ਵਸਣ ਦਾ ਤੇ ਉੱਜਣ ਦਾ ਚਾਅ ਨੀਗਾ, ਸਾਡੀ ਆਦਤ ਪੈ ਗਈ ਆ ਕਿ ਸਾਨੂੰ ਇਹ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਤੇ ਇਸ ਗੁਰਾਂ ਨਾਲ ਕਰਕੇ ਸਾਡੇ 'ਚ ਹੌਸਲਾ ਬੜਾ ਵਾ। ਅਸੀਂ ਜੇ ਇੱਕ ਡਿੱਗਦਾ ਉਹਨੂੰ ਚੱਕਣ ਵਾਲੇ ਦੋ ਖੜੇ ਆ।
ਬਿਲਕੁਲ ਸਹੀ ਜੀ।
ਠੀਕ ਹੈ ਨਾ ਜੀ? ਤੇ ਇਸ ਕਰਕੇ ਮੈਨੂੰ ਲੱਗਦਾ ਕਿ ਜਿਹੜੀ ਅੱਜ ਦੀ ਹਾਲਾਤ ਹੈਗੀ ਆ, ਜਿਹੜੀ ਪਠਾਣ ਮਾਜਰਾ ਭਾਵੇਂ ਉਹਨੂੰ ਖਾਮੋਸ਼ ਕਰਨ ਲਈ ਰੁਪੋਸ਼ ਕੀਤਾ ਗਿਆ, ਲੇਕਿਨ 2 ਦਿਨਾਂ ਦੇ ਵਿੱਚ ਮੇਰਾ ਖਿਆਲ ਐਡਾ ਉੱਤਰਾਖੰਡ ਦੇ ਵਿੱਚ ਜਾਂ ਹਿਮਾਚਲ 'ਚ ਬੱਦਲ ਫਟਣ ਤੋਂ ਬਾਅਦ ਨੁਕਸਾਨ ਨਹੀਂ ਹੋਇਆ ਜਿੰਨਾ ਡੈਮੇਜ ਉਹਨੇ ਆਮ ਆਦਮੀ ਪਾਰਟੀ ਸਰਕਾਰ ਦਾ ਕਰਤਾ ਵਾ।
ਬਿਲਕੁਲ ਸਹੀ। ਸੋ ਬਿਲਕੁਲ ਜੀ, ਹਰਮੀਤ ਸਿੰਘ ਪਠਾਣਮਾਜਰਾ ਦੇ ਦੋਸ਼ਾਂ, ਹਿਰਾਸਤ ਅਤੇ ਨਾਟਕੀ ਢੰਗ ਦੇ ਨਾਲ ਫਰਾਰ ਹੋਣ ਦੇ ਘਟਨਾਕ੍ਰਮ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਤੂਫਾਨ ਜਿਹਾ ਖੜਾ ਕਰਕੇ ਰੱਖ ਦਿੱਤਾ ਹੈ। ਇਹ ਮਾਮਲਾ ਸਿਰਫ ਹੜ੍ਹਾਂ ਦੀ ਬਰਬਾਦੀ ਜਾਂ ਫਿਰ ਵਿਭਾਗੀ ਅਧਿਕਾਰੀਆਂ ਦੀ ਜਵਾਬਦੇਹੀ ਦਾ ਸਵਾਲ ਨਹੀਂ ਹੈ, ਸਗੋਂ ਸੱਤਾ ਦਾ ਅੰਦਰੂਨੀ ਖਿੱਚੋਤਾਣ, ਸਿਆਸੀ ਚਾਲਬਾਜ਼ੀਆਂ ਅਤੇ ਜਨਤਕ ਵਿਸ਼ਵਾਸ ਦੀ ਪਰਖ ਦਾ ਇੱਕ ਪ੍ਰਤੀਕ ਬਣ ਚੁੱਕਿਆ ਹੈ। ਜਿੱਥੇ ਇੱਕ ਪਾਸੇ ਸਰਕਾਰ ਅਤੇ ਵਿਰੋਧੀ ਧਿਰ ਆਪੋ ਆਪਣੇ ਵਰਤਾਂਤ ਨੂੰ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਨੇ, ਉੱਥੇ ਹੀ ਜਨਤਾ ਦੇ ਮਨ ਦੇ ਵਿੱਚ ਵੀ ਸਵਾਲ ਉੱਠ ਰਹੇ ਨੇ ਕਿ ਅਸਲ ਸੱਚ ਕੀ ਹੈ ਤੇ ਇਸ ਸਿਆਸੀ ਡਰਾਮੇ ਦਾ ਅੰਤ ਕਿਵੇਂ ਹੋਵੇਗਾ। ਸੋ ਇਸ ਵਿਵਾਦ ਦੇ ਸੁਲਝਣ ਜਾਂ ਫਿਰ ਹੋਰ ਉਲਝਣ ਦੀ ਸੰਭਾਵਨਾ ਸਮੇਂ ਦੇ ਨਾਲ ਹੀ ਹੁਣ ਸਪਸ਼ਟ ਹੋਵੇਗੀ, ਪਰ ਇਹ ਯਕੀਨੀ ਹੈ ਕਿ ਇਸ ਨੇ ਪੰਜਾਬ ਦੀ ਸਿਆਸਤ ਧਰਾਤਲ ਦੇ ਉੱਤੇ ਇੱਕ ਡੂੰਘੀ ਛਾਪ ਛੱਡੀ ਹੈ। ਸੋ ਭਵਿੱਖ ਦੇ ਵਿੱਚ ਸਰਕਾਰ ਨੀਤੀਆਂ, ਅਧਿਕਾਰੀਆਂ ਦੀ ਜਵਾਬਦੇਹੀ ਅਤੇ ਸਿਆਸੀ ਸਦਭਾਵਨਾ ਦੀ ਮੁੜ ਤੋਂ ਪੜਤਾਲ ਦੀ ਲੋੜ ਨੂੰ ਇਹ ਮਾਮਲਾ ਹੋਰ ਵੀ ਉਜਾਗਰ ਕਰਦਾ ਹੈ। ਸੋ ਖਹਿੜਾ ਸਾਹਿਬ, ਆਪਾਂ ਨੂੰ ਸਮੇਂ ਦੇ ਵਿੱਚ ਰਹਿ ਕੇ ਹੀ ਪ੍ਰੋਗਰਾਮ ਦੀ ਸਮਾਪਤੀ ਕਰਨੀ ਹੁੰਦੀ ਹੈ। ਤੁਸੀਂ ਸਟੂਡੀਓ ਦੇ ਵਿੱਚ ਆਏ, ਭਖਦੇ ਮਸਲਿਆਂ ਤੇ ਵਿਚਾਰ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ, ਰਾਜੀ ਰਹੋ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਕੱਲ੍ਹ ਨੂੰ ਫਿਰ ਮਿਲਾਂਗੇ ਨਵੇਂ ਮੁੱਦਿਆਂ ਦੇ ਨਾਲ, ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।